ਗੁੱਡ ਮਾਰਨਿੰਗ ਕਹਿ ਦੋ।
ਗੁੱਡ ਮਾਰਨਿੰਗ ਜੀ।
ਠੀਕ ਠਾਕ ਹੋ?
ਠੀਕ ਹੋ?
ਹੋਰ ਬੜਾ ਹਾਂ ਅੰਗਰੇਜ਼ੀ ਤੇ ਪਹਿਲਾਂ ਹੀ ਬੜਾ ਬੀਏ ਬੀ ਬੀ ਕਾਮ ਕੀਤੀ ਆ ਬੀਬੀ ਨੇ।
ਅੰਗਰੇਜ਼ੀ ਸਿੱਖ ਗਈ ਆ
ਕੀਤੀ ਆ ਨਾ? ਕਿਹੜੀ ਕਾਮ ਕੀਤੀ ਆ?
ਐਮ ਕਾਮ ਕੀਤੀ ਆ।
ਦੱਸ।
ਮਾਸਟਰ ਡਿਗਰੀ।
ਪਤਾ ਨਹੀਂ ਗਾ ਮੈਨੂੰ ਹੁਣ ਚੇਤਾ ਭੁੱਲ ਗਿਆ।
ਬੀਬੀ ਕਾਮ ਕਾਮ ਕੀਤੀ ਕੋਈ।
ਦੱਸਣਾ ਪੈਣਾ ਤੈਨੂੰ। ਹੂੰ।
ਇੱਧਰ ਕਾਰਡ ਦਿਖਾ ਤੂੰ।
ਕੀਤੀ ਆ ਜਲੇ ਜਾਂਦੇ ਜਲੇ ਜਾ ਜਲੇ ਜਾਂਦੇ ਨਹੀਂ ਨਾ ਉਦੋਂ ਲੋਕਾਂ ਦੀ ਘਰੀ ਲੱਗ ਜਾਈਦਾ ਸੀ ਲੁੱਕ ਜਾਈਦਾ ਸੀ ਉਂਝ ਜਿਹੜੇ ਜਾਈਦਾ ਸੀ, ਲੋਕਾਂ ਦੀ ਘਰੀ ਲੁੱਕ ਜਾਈਦਾ
ਆਹ ਦੇਖੋ ਜੀ ਕਿਸੇ ਨੇ ਕਾਰਡ ਭੇਜਿਆ ਤੇ ਮੁੰਡਾ ਯਾਰ ਦੋਸਤ ਆ ਉਹਨੇ Dhami family welcome and special with Bibi ji. ਵੀ ਬੀਬੀ ਜੀ ਨੂੰ ਜ਼ਰੂਰ ਲੈ ਬੀਬੀ ਕਾਰਡਾਂ ਤੇ ਵੀ ਮੁੰਡੇ ਸਪੈਸ਼ਲ ਬੀਬੀ ਜੀ ਲਿਖਣ ਲੱਗ ਪਏ ਵੀ ਬੀਬੀ ਨੂੰ ਲੈ ਕੇ ਆਉਣਾ।
ਹਾਂ
ਇਹ ਮਹਾਰਾਜ ਨੇ ਕਿਰਪਾ ਕਰਤੀ ਆ। ਠੀਕ ਆ ਆ ਦੇਲਾ ਡੈਡੀ ਨੂੰ ਨਹੀਂ ਕਿਸੇ ਨੇ ਵੀ ਲਿਖਿਆ ਬੀਬੀ ਨੂੰ ਲਿਖਿਆ। ਐਦਾਂ ਕਰਦੇ ਹੱਥ ਖੜਾ।
ਤੇ ਆ ਗਈ ਜੱਕੀ
ਲਓ ਜੀ।
ਲਓ ਜੇ ਹੋਰ ਆ ਬੜਾ ਬਿਠਾਇਆ ਆ ਚੁਗਲਖੋਰ ਜਿਹਾ ਲਾਗੇ।
ਆਏ ਤੁਹਾਡੇ ਤੁਹਾਡੇ ਮਗਰੋਂ ਨਾ ਮੈਂ ਕਿਹਾ ਇਹ ਮਗਰ ਚੱਲ ਗਏ ਤਾਂ ਸਾਡਾ ਜੀ ਨਾ ਲੱਗੇ ਜਦੋਂ ਤੁਸੀਂ ਗਏ
ਆ ਬੀਬੀ।
ਆ ਕਿਸ਼ਨਪਾਲ ਕਿੱਥੇ ਬਿਠਾਇਆ ਲੱਗ ਕਿਸ਼ਨਪਾਲ
ਇੰਨਾ ਹੀ ਹਾਸਾ ਕੀਤਾ ਮਗਰੋਂ ਇੰਨਾ ਹਾਸਾ ਕੀਤਾ ਮੈਨੂੰ ਖਰੇ ਜਿੱਦਾਂ ਮੈਂ ਕੋਈ ਪੀਤੇ ਆ ਹੁੰਦਾ ਹੈ।
ਹਾਂ। ਇਹ ਨਸ਼ਾ ਕੀਤਾ ਸੀ ਕੋਈ
ਮਗਰੋਂ ਸਾਡੇ ਮਗਰੋਂ
ਕਿਹਨੇ
ਆਹੋ ਕੋਈ ਸੀ
ਬੀਬੀ ਨੇ। ਬੀਬੀ ਆ ਚੁਗਲਖੋਰ ਕਿੱਧਰ ਬਿਠਾਇਆ ਆ
ਇਹ ਖੁਸ਼ ਹੋਣਾ ਹੀ ਹੋਣੀ ਨਾ ਇੱਕ ਬੀਬੀ ਕੇ ਚਲੋ ਚਲ ਗਏ ਆ ਐਵੇਂ ਜਾਨ ਖਾਣ
ਆ ਉਧਰ ਸੁਣ।
ਹਾਂ
ਡਏ ਇਦਾਂ ਹੀ ਹੋਸੀ
ਹੈਂ ਬੀਬੀ ਜੀ
ਖੁਸ਼ ਪਤਾ ਖੁਸ਼ੀ ਪਤਾ ਕਾਹਦੀ ਸੀ?
ਬੰਦ ਕਰ ਲੈ ਰੋਲਾ ਉਹ ਪੈਂਦੇ ਆ
ਆ ਮੇਰੇ ਨਾਲ ਲੜਦੇ ਸੀ ਸਾਰੇ ਉਦੋਂ ਤੇ ਕੀ ਖਾਦਾ ਸੀ ਉਦੋਂ?
ਸੋ ਕੀ ਕਹਿ ਰਹੇ ਤੁਸੀਂ? ਬੀਬੀ ਨੇ ਮੈਨੂੰ ਲੱਗਦਾ ਭੰਗ ਪੀ ਲਈ ਸੀ ਉਦਣ।
ਕੱਲ ਬਣਾਉਣੀ ਸੀ ਬੀਬੀ ਨੂੰ
ਬੀਬੀ ਚਿੱਟੀ ਗੋਲੀ ਤੇ ਨਹੀਂ ਖਾ ਲਈ ਕਿਤੇ?
ਭੰਗ ਭੰਗ ਵਾਲੀ ਗੱਲ ਹੋ ਗਈ ਉਦੋਂ ਤਾਂ ਹੱਦ ਹੀ ਹੋ ਗਈ।
ਨਹੀਂ ਨਹੀਂ ਉਹ
ਹੈਂ ਬੀਬੀ?
ਹਾਂ
ਪਤਾ ਕੀ ਹੋਇਆ ਸੀ?
ਹੂੰ
ਉਹ ਮੈਨੂੰ ਸਾਰੇ ਮੈਨੂੰ ਝਿੜਕੀ
ਬੜਾ ਹਾਸਾ ਪਿਆ
ਭਾਬੀ ਯਾਰ ਉਹਦਾ ਸਮਾਨ ਵਾਪਸ ਕਰ ਆਈਏ ਦੋ ਤਿੰਨ ਹਜ਼ਾਰ ਦਾ ਸਮਾਨ ਉਹਨਾਂ ਦਾ
ਜਾਂਦੇ ਸੀ ਵੀ ਤੂੰ ਉਹ ਕੋਈ ਕੰਮ ਨਹੀਂ ਸਹੀ ਕੀਤਾ ਜਾਂ ਉਹ ਕਹਿੰਦਾ ਤਾਂ ਚਾ ਚੜਿਆ ਬੋਲੀ
ਚੱਲ
ਹੈਂ ਉਹਨੂੰ ਫੋਨ ਕਰ।
ਵੀ ਮੈਨੂੰ ਆ ਸਾਰੇ ਝਿੜਕਣ ਡਏ ਆ ਨਹੁੰ ਮੇਰੇ
ਆ ਲੈ।
ਕੀ
ਤਾਂ ਚਾ ਚੜਿਆ ਸੀ।
ਮੇਰਾ ਫੋਨ ਬੰਦ ਯਾਰ ਚਾਰਜ ਦਾ ਕਿਤੇ ਚਾਰਜ ਸੀ
ਕੀ ਕਹਿੰਦੀ ਆ ਮੈਨੂੰ ਤਾਂ ਸੁਣ
ਕਹਿੰਦੀ ਮੈਨੂੰ ਸਾਰੇ ਝਿੜਕੀ ਜਾਂਦੇ ਸੀਗੇ।
ਹਾਂ
ਰੋਟੀ ਖਾਵਾ ਤੋੜ ਕੇ
ਤਾਂ ਬੀਬੀ ਨੇ ਚਾਅ ਚੜਿਆ ਸੀ ਖੁਸ਼ ਖੁਸ਼
ਬਣੀ ਰੋਟੀ ਪਰੌਂਠੀਆਂ ਬਣਾਈ ਗੋਭੀ
ਐਵੇਂ ਇਹ
ਸੀਗੀ।
ਸਬਜ਼ੀ ਦਹੀਂ
ਇਹ ਪੁੱਠੇ ਪਾਸੇ ਨੂੰ ਜਾਂਦੀ ਜਦੋਂ ਜਾਂਦੀ ਪੁੱਠੇ ਪਾਸੇ ਨੂੰ ਜਾਂਦੀ ਹੈ।
ਘਰ ਦੇ ਗਾਲਾਂ ਕੱਢਦੇ ਯਾਰ
ਇਹਨੇ ਕਦੀ ਨਹੀਂ ਸਿੱਧੇ ਪਾਸੇ ਗੱਲ ਕੀਤੀ।
ਸਹੀ ਗੱਲ ਆ ਬੀਬੀ।
ਹੋਰ ਕੀ ਆ?
ਬੀਬੀ ਆ ਚੁਗਲਖੋਰ ਕਿੱਧਰ ਬਿਠਾਇਆ ਨਾਲ? ਇਧਰ।
ਆ ਚੁਗਲਖੋਰ ਕਿੱਥੇ ਬਿਠਾਇਆ
ਆ ਚੁਗਲਖੋਰ ਕਿੱਧਰ ਬਿਠਾਇਆ ਨਾਲ?
ਮੈਨੂੰ ਚੁਗਲਖੋਰ ਕਹਿਣ ਦਿਆ ਉਹ।
ਦੇਖ ਲੈ।
ਹੈਂ ਮੈਂ ਚੁਗਲਖੋਰ ਆ?
ਤੂੰ ਹੈਗੇ ਆਈ ਬੀਬੀ? ਹੈ
ਨਾ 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 ਤੇ ਚੁਗਲਖੋਰ ਨਹੀਂ।
ਕਹਿ ਉਹ ਤੋਂ ਵੀ ਵੱਡਾ ਤੂੰ।
ਦੇਖ ਲਾ।
ਮੈਂ ਤਾਂ ਨੀ ਨਾ ਕਹਿੰਦੀ।
15 ਦਿਨ ਮੇਰੇ ਰਹਿ ਗਏ ਜਾਣ ਨੂੰ ਤੇ ਮੈਨੂੰ ਚੁਗਲਖੋਰ ਕਹਿੰਦਾ।
ਆ ਦੇਖ ਲੈ ਨਾ ਕਾਕਾ ਏਦਾਂ ਨੀ ਕਹਿਣਾ ਏਦਾਂ ਨੀ ਏਦਾਂ ਨੀ ਕਹਿਣਾ।
ਠੀਕ ਬੀਬੀ ਨੇ ਕਹਿਤਾ ਇਦਾਂ ਨਹੀਂ ਕਹਿਣਾ। ਬੇਬੀ।
ਹੂੰ।
ਫੇਰ ਇਹਨੇ 2 ਮਿੰਟ ਬਾਅਦ ਜਦੋਂ ਪੰਪ ਚਲਾਇਆ ਮੈਨੇ ਮੇਰਾ ਪੰਪ ਹੋਣੀ ਕਿਦੋਂ ਆਉਣਾ ਮੇਰਾ ਪੰਪ
ਉਹ ਦੇ ਦੋ ਤੁਸੀਂ ਨਾ ਤੇ ਉਹ ਤੀਜਾ ਉਹਦੇ ਖੜਾ।
ਆ ਲੈ ਸਾਬੀ ਵੀ ਨਾਲ ਉਹਦਾ ਪੋਤਾ ਆ ਸਪੈਸ਼ਲ ਪੋਤਾ।
ਇਹ ਪੋਤਾ ਹੈ
ਕਰ ਗਈ ਸਿਫਤ ਨਹੀਂ ਤੇ
ਕਰ ਗਈ
ਪੋਤਾ ਹਾਂ
ਕੁੱਤੇ ਗਾਣੇ ਕਰਨੀ
ਸਿਫਤ ਇੱਥੇ ਹੋ ਸਾਬੀ ਨਾਲ।
ਪੋਤਾ ਪਰ ਕਿਸੇ ਵੇਲੇ ਖੋਤਾ
ਨਾਲ ਹੀ ਆ
ਨਾਲ ਹੋ ਮਾੜਾ ਜਿਹਾ ਹੋਰ ਖੜਾ ਹੋ ਨਾ
ਬਣ ਜਾਂਦਾ ਖੋਤਾ
ਕਿਸੇ ਵੇਲੇ ਖੋ ਕੇ ਕਿਸੇ ਵੇਲੇ ਖੋਤਾ ਬਣ ਜਾਂਦਾ ਕਿਤੇ
ਲਾਗੇ ਹੋ ਕੇ।
ਕਿਸੇ ਵੇਲੇ ਖੋਤਾ ਬਣ ਜਾਂਦਾ ਹੈ ਖੋਤਾ ਚਲੋ ਰਾਜੀ ਰਹਿਣ ਮਹਾਰਾਜ ਤੰਦਰੁਸਤੀਆਂ ਰੱਖੇ ਸਾਰਿਆਂ ਨੂੰ।
ਹਾਂ। ਇਹ ਤੇ ਤੇਰੀਆਂ ਚੁਗਲੀਆਂ ਬੜੀਆਂ ਕਰਦਾ ਬੀਬੀ ਸਾਬੀ।
ਕਰਦਾ ਰਹੇ ਮੈਨੂੰ ਜੋ ਮਰਜ਼ੀ ਹੋਵੇ ਮੈਨੂੰ ਨਹੀਂ ਕੋਈ ਵੀ ਕੋਈ
ਉਹ ਸਾਲ ਉਹਨੇ ਖੇਜ ਜਾਣਾ ਸੱਚੀ ਹੁਣ
ਕਹਿ ਮੈਨੂੰ ਨਹੀਂ ਕੋਈ ਪਰਵਾਹ ਜੇ ਕੁੱਤੇ ਬਿੱਲੇ ਕਈ ਭੌਂਕਦੇ ਆ।
ਨੋ ਨੋ
ਕਹਿ ਦੇ ਇੱਕ ਵਾਰੀ। ਕਹਿ ਦੇ ਬੀਬੀ।
ਹੈ ਓਹ ਪਾ ਲੱਤਾਂ ਗਈਆਂ ਓਏ
ਉਹ ਚੱਲ ਕੋਈ ਗੱਲ ਨਹੀਂ ਹੋ ਜਾ।
ਕੀ ਕਹਿਣਾ ਚਾਹੁੰਦਾ ਵੀ ਮਿੱਤਰਾ?
ਮਿੱਤਰ ਨੇ ਕੀ ਕਹਿਣਾ ਵਾ ਮਿੱਤਰ ਨੇ ਕਿ ਬਸ ਹੁਣ ਮੈਂ ਨਾ।
ਚੱਲ ਕੁੱਤੇ ਵੀ ਭੌਂਕਣ ਨੂੰ ਹੁੰਦੇ ਆ, ਕੀ ਕਰਨਾ?
ਏ ਇੱਜ਼ਤ ਬਹੁਤ ਕਰਤੀ ਹੈ
ਉਹਨਾਂ ਦਾ ਕੰਮ ਭੌਂਕਣਾ ਤੇ ਕੀ ਕਰਨਾ?
ਸੋਹਣੀ ਤਾਰੀਫ ਹੋ ਗਈ ਮਿੱਤਰਾ ਤੇਰੀ।
ਹਾਏ ਓਏ ਹਾਏ ਓਏ ਰੱਬਾ।
ਬੀਬੀ ਦੇਖ ਲਾ ਫਿਰ। ਉਦਾਂ ਤੂੰ ਮੇਰੀਆਂ ਸਿਫਾਰਸ਼ਾਂ ਪਾਉਣੀ ਆ ਇੰਸਟਾਗ੍ਰਾਮ ਤੇ ਤੇ ਹੁਣ ਨਾਲੇ ਬੇਇੱਜ਼ਤੀ ਕਰਦੀ ਆ।
ਨਹੀਂ ਨਹੀਂ ਬੇਇੱਜ਼ਤੀ ਨਹੀਂ ਕਰਦੀ। ਤੇ ਕੁੱਤੇ ਕਾਹਦੇ ਲਈ?
ਚਲੋ ਫਿਰ
ਕੁੱਤੇ
ਫੋਨ ਲੈ ਕੇ ਬਹਿ ਗਏ।
ਰਾਤ ਨੂੰ ਭੌਂਕਦੇ ਦਿਨੇ ਦੇ ਤੇਰੇ ਵਰਗੇ।
ਚਲੀਏ
ਆਹ ਦੇਖਿਆ ਲਾ ਗਈ ਗੱਲ ਫੇਰ। ਬੀਬੀ
ਬੀਬੀ ਕੀ ਕਹਿਣੀ ਚਾਹੀਦੀ ਜ਼ੋਰ ਦੀ ਬੋਲ ਕੀ?
ਦੇਖ ਲਾ
ਕਹਦੇ ਹੁਣ।
ਆ ਰਾਤ ਤਾਂ ਭੌਂਕਦੇ ਕੁੱਤੇ
ਕੁੱਤਾ ਬਣਾ ਦੇਣਾ ਮੈਨੂੰ ਕਹਿੰਦੇ ਦਿਨੇ ਤੂੰ ਭੌਂਕਦਾ ਰਾਤ ਨੂੰ ਦੂਜੇ
ਹਾਂ
ਤਾਂ ਦਿਨੇ ਤੁਹਾਡੇ ਵਰਗੇ ਭੌਂਕਦੇ ਆ ਕੁੱਤੇ।
ਹਾਂ ਆਇਆ ਮਜ਼ਾ।
ਇਹ ਵੀ ਵਿੱਚੇ ਆਉਂਦਾ ਨਾ ਪੰਪਲ ਵੀ।
ਤੋਰ ਵਿੱਚ ਨਹੀਂ ਪੰਪਲ ਨਹੀਂ ਵਿੱਚ ਆਉਂਦਾ।
ਲੈ ਆ ਚੰਗੀ ਗੱਲ ਆ ਫੇ ਯਾਰ।
ਪੰਪਲ ਪੰਪਲ ਕੀ ਆ?
ਨਾ ਪੰਪਲ ਨਹੀਂ
ਕੌਣ ਆਉਂਦਾ ਫੇ ਵਿੱਚ?
ਆਏ ਉਹਨੇ
ਅਸੀਂ ਆਉਂਦੇ।
ਤੂੰ ਤਾਂ ਸਭ ਹੀ।
ਚੰਗੇ ਖਲਾਰੇ
ਤੇ ਇਹ
ਇਹ ਠੀਕ ਆ।
ਜਾਣਾ ਹੈ
ਲੈ ਲੋ ਆ ਵੇਖ
ਇਹ ਠੀਕ ਆ
ਚਲੋ
ਲਾ। ਇਹ ਮਤਲਬ ਹੀ ਆ ਮਤਲਬ ਹੀ।
ਕੋਈ ਗੱਲ ਨਹੀਂ।
ਉਹਨੇ ਚੱਲੀ ਬਾਹਰ
ਮੇਰੇ ਤੋਂ ਕੀ ਮਤਲਬ ਲਿਆ ਉਹਨੇ?
ਮੈਂ
ਮਤਲਬ ਸੂ
ਕੀ ਚੱਲ
ਮੈਂ ਤਾਂ ਮੈਂ ਤਾਂ ਕੋਈ ਨਹੀਂ ਕੁਛ ਕਿਹਾ।
ਸੂਟ ਜੋ ਲੈ ਕੇ ਦਿੱਤਾ ਤਾਂ ਹੁਣ ਚੰਗਾ ਹੋ
ਬਾਹਰੋਂ ਸਮਾਨ ਨਹੀਂ
ਬੀਬੀ ਸੂਟ ਮੈਂ ਥੋੜਾ ਲਿਆ ਕੇ
ਗਿਆ ਨਾ
ਆਇਆ
ਦਿੱਤਾ।
ਨਹੀਂ ਨਹੀਂ ਕੋਈ ਗੱਲ ਨਹੀਂ।
ਸੂਟ ਜੋ ਲੈ ਕੇ ਦਿੱਤਾ ਦੋਨਾਂ ਨੇ ਅਸੀਂ ਤਾਂ ਮਾੜੇ ਆ।
ਓਏ ਨਹੀਂ ਨਹੀਂ।
ਕੌਣ ਚੱਲ ਕੌਣ ਮਾੜੇ
ਤੁਮ ਤੁਮ ਇਹ ਕੱਲ 2000 ਦੇ
ਆਪਾਂ ਦੋਵੇਂ ਕੁੱਤੇ ਆ ਕਹਿੰਦੀ ਤੁਸੀਂ ਦਿਨੇ ਭੌਂਕਦੇ
ਹਾਂ
ਖ- ਖਰੇ ਕਿੰਨੇ ਕਿੰਨੇ ਹਜ਼ਾਰ ਦੇ ਕਹਿੰਦਾ ਦੋ ਸੂਟ ਲਿਆ ਕੇ ਦੇਣੇ ਆ।
ਤੁਸੀਂ ਦਿਨੇ ਭੌਂਕਦੇ ਬਾਕੀ ਰਾਤ ਨੂੰ ਭੌਂਕਦੇ
ਮੈਂ ਕਿਹਾ ਤੇਰੀ ਜੇਬ 'ਚ
ਇਹ ਚ ਵਾਲਾ ਨਹੀਂ ਬੱਚੇ ਨੂੰ
ਉਹ ਚਲੋ।
ਜੇਬ 'ਚ ਕੀ ਆ?
ਆਓ ਦੇ ਓਏ
ਅੱਛਾ ਬਈ
ਚੱਲ ਬੀਬੀ
ਦੇ ਫੁੱਫੜ
ਓਕੇ
ਚੱਲੇ ਜੀ
ਨੂੰ ਕਿੱਦਾਂ ਤਿਆਰੀ ਚੜਾਈ ਹੈ।
ਲੈ ਜਾਓ ਯਾਰ।
ਨਹੀਂ ਚਲੀਏ ਹੁਣ ਨਹੀਂ ਪੁੱਤ ਨਹੀਂ
ਰਹਿ ਲੋ ਅੱਜ ਸਵੇਰੇ ਚੱਲ ਜਾਓ।
ਐਵੇਂ ਤੇ ਵੀ
ਨਹੀਂ ਚਲੀਏ ਹੁਣ ਹਫਤਾ ਹੋ ਗਿਆ ਆਇਆਂ ਨੂੰ ਚਲੀਏ
ਹੂੰ
ਤੇ ਛਿੱਟਾਂ 'ਚ ਤੁਸੀਂ ਜ਼ਰੂਰ ਜਾਣਾ ਦੱਸ।
ਹੁਣ
ਜਾਣਾ
ਉਹ ਮੀਂਹ ਪੈਣ
ਘਰ
ਕਿਤੇ ਜਲੰਧਰ ਹੁਣ
ਡਿਆ ਈ ਓ
ਵੀ ਦੇਖੀਏ ਘਰ ਦਾ ਹਾਲ ਚਾਲ।
ਅੰਮ੍ਰਿਤਸਰ ਜਾਣਾ ਜਾਂ ਬਟਾਰੀ ਹੁਣ ਜਾਣਾ?
ਘਰ ਦਾ ਹਾਲ ਤੇ
ਨਹੀਂ ਬਟਾਰੀ ਜਾਣਾ ਬਟਾਰੀ।
ਪਿੰਡ ਜਾਓਗੇ ਅੱਜ ਫੇਰ ਸਾਡੇ ਭੂਆ ਜੀ ਹੈਂ
ਉੱਥੇ ਹੀ ਆ ਘਰ
ਹਾਂਜੀ ਹਾਂਜੀ ਹਾਂਜੀ।
ਇਹ ਅੰਮ੍ਰਿਤਸਰ ਵਾਲੇ ਆ।
ਉਹ
ਇਹ ਮੁੜ ਮੁੜ
ਹਾਂ
ਛਿੱਟਾਂ ਤੇ ਹੱਡ ਲੈਂਦੇ ਮਾੜੀਆਂ ਜੀਆਂ
ਐ ਓਏ ਅਮਨ
ਹਾਂ ਹਾਂਜੀ।
ਉਹ ਸਾਡਾ ਬੈਗ ਨਾ ਭਿੱਜ ਗਿਆ ਹੋਵੇ।
ਇਹ ਮੁੜ ਮੁੜ ਆਉਂਦੇ ਜੀ ਕਰਦਾ ਨਹੀਂ ਜਾਣ ਨੂੰ ਤੇ ਐਵੇਂ
ਉਹ ਨੌਸ਼ਹਿਰਾ ਨੌਸ਼ਹਿਰਾ ਪਿੰਡ ਹੀ ਇਦਾਂ ਦਾ ਫੁੱਫੜਾ।
ਨਹੀਂ ਨਹੀਂ ਮੁੜ ਮੁੜ ਨਹੀਂ ਆਉਂਦੇ ਉਹ ਨਹੀਂ ਯਾਰ।
ਉਹ ਨੌਸ਼ਹਿਰਿਓਂ ਦਿਲ ਹੀ ਨਹੀਂ ਕਰਦਾ ਕਿਸੇ ਦਾ ਜਾਣ ਨੂੰ।
ਇੱਥੇ ਗੱਲ ਸੁਣੋ ਉਹ ਪਹਿਲਾਂ ਜੋਤ ਹੁੰਦਾ ਸੀ ਉਹਦਾ ਨਹੀਂ ਦਿਲ ਕਰਦਾ ਸੀ।
ਉਹ ਨਹੀਂ ਗੱਲ
ਸਿੱਧੀ ਤੇ ਰਹਿ ਲਓ ਕੀ ਹੋਣ ਲੱਗਾ ਤੁਹਾਨੂੰ?
ਸਵੇਰੇ ਚੱਲ ਜਾਓ ਕੁਛ ਨਹੀਂ ਹੁੰਦਾ ਕੱਲ ਨੂੰ ਚੱਲ ਜਾਓ
ਅੱਜ ਮੀਂਹ ਲੱਗਾ ਦਿਨ ਖਰਾਬ ਆ
ਸਵੇਰੇ ਚੱਲ ਜਾਓ ਅੱਜ ਮੌਸਮ ਵੀ ਇਦਾਂ ਦਾ ਆ।
ਰਹਿ ਜਾਓ ਘਰਾਂ
ਐਵੇਂ
ਤਾਂ ਨਹੀਂ ਚੱਲ ਗਿਆ
ਕੱਲ ਨੂੰ ਜ਼ਿਆਦਾ ਮੀਂਹ ਆ ਦੱਸਿਆ।
ਨਹੀਂ ਨਹੀਂ
ਉਹ ਕੁਛ ਨਹੀਂ ਹੁੰਦਾ ਆ ਜਾਓ ਰਹਿ ਲਓ
ਹੋ
ਰਹਿ ਲਓ ਸਵੇਰੇ ਚੱਲ ਜਾਓ ਨਹੀਂ ਤਾਂ
ਚੰਗਾ ਹੋਇਆ ਭੱਜ ਗਿਆ ਤੇ।
ਬੈਗ ਭੇਜ ਗਿਆ ਈ ਉਹ।
ਤੁਸੀਂ ਕਰਦੇ ਹੋ
ਉਹ ਲੈ ਉਹ ਚੁ ਉਹ ਡੈਡੀ ਨੇ ਕਹਿਤਾ ਚੁਗਲੀ ਨਿੰਦਿਆ ਕਰਦੀ ਆ।
ਤੂੰ ਤੜਕੇ ਸ਼ੁਰੂ ਹੋ ਜਾਣੀ 4 ਵਜੇ
ਨਹੀਂ ਸੁਣੀ ਮੇਰੀ ਚੁਗਲੀ ਸੁਣੀ ਕਦੀ?
ਸੁਣੀ ਦੀ ਆ ਸਵੇਰੇ ਤੜਕੇ 4 ਵਜੇ ਸ਼ੁਰੂ ਹੋ ਜਾਣੀ
ਆ ਲੈ ਆ ਲੈ ਆ ਲੈ।
ਚਾਰ ਵਜੇ ਮੈਂ ਚੁਗਲੀਆਂ ਕਰਦੀ ਹੋਲੇ
ਆ ਲੈ।
ਲੋਕੀ ਪਾ- ਪਾਠ ਕਰ ਦਿੰਦੇ ਪਤਾ ਨਹੀਂ ਮੂੰਹ 'ਚ ਕਿਹਨੂੰ ਗਾਲਾਂ ਕੱਢੀਆਂ ਹੁੰਦੀਆਂ
ਆ ਆ
ਲੈ ਆ ਦੇਖ ਲੈ ਬੱਲੇ ਬੱਲੇ ਉਹ
ਮੇਰੇ ਤੇ ਦੇਖਿਆ
ਬਸ ਹੁਣ।
ਨਹੀਂ ਤੁਸੀਂ ਵਾਲੇ ਸੁੱਤੇ ਹੁੰਦੇ ਤਾਂ ਕਿਹੜਾ ਕਿਹੜਾ ਹੈ ਜਿਹੜਾ ਮਾਈ ਦਾ ਪੁੱਤ ਜਿਹੜੇ ਉਹਲੇ ਉੱਠ ਕੇ ਤਾਂ ਇੱਕ ਘੰਟਾ ਬਹਿੰਦਾ ਕੌਣ ਬਹਿੰਦਾ?
ਮੈਂ ਤਾਂ ਜਾਗਦਾ ਹੀ ਆ ਮੈਂ ਤਾਂ ਜਾਗਦਾ
ਕਿਹੜਾ ਬੀਬੀ ਮੰਤਰ ਕਿਹੜਾ ਪੜਦੀ ਹੁੰਨੀ ਦੱਸ ਦੇ ਫਿਰ।
ਓਹੋ ਇਹ ਇਹ ਤੇ
ਇਹ ਪਤਾ ਨਹੀਂ ਕੀ ਕਹਿੰਦੀ ਆ
ਮੈਂ ਕਿਉਂ ਦੱਸਾਂ?
ਇਹਦਾ ਫਾਇਦਾ ਕੀ ਆ ਦੱਸੀ ਜਾਣਾ।
ਮੈਂ ਨਹੀਂ ਦੱਸਦੀ ਨਹੀਂ ਦੱਸਦੀ ਮੈਂ।
ਦੱਸ ਹਾਂ ਮੰਤਰ ਕਿਹੜਾ ਪੜਦੀ ਆ ਮਾੜਾ ਦੱਸਣਾ ਪੈਣਾ ਮੈਨੂੰ।
ਮੰਤਰ ਨੂੰਹ ਨੂੰ ਗਾਲਾਂ ਕੱਢਣੀ ਉਹ ਮੰਤਰ ਨੂੰਹ ਨੂੰ ਗਾਲਾਂ ਕੱਢਣੀਆਂ।
ਕਹਿੰਦਾ ਦੀ
ਮੈਨੂੰ ਦੱਸ
4 ਵਜੇ ਪਤਾ ਨਹੀਂ ਮੈਨੂੰ ਬੋਲਦੀ ਹੁੰਦੀ ਐ ਨਹੀਂ ਪਤਾ ਕੀ ਕਹਿੰਦੀ ਹੈਗੀ
ਮੇਰੇ ਹਿਸਾਬ ਨਾਲ ਖਰੇ ਸਾਨੂੰ ਗਾਲਾਂ ਹੀ ਕੱਢਦੀ ਰਹਿੰਦੀ ਸਾਰੇ ਟੱਬਰ ਨੂੰ।
ਨੂੰਹ ਨੂੰ
ਪਤਾ ਕੀ ਕਹਿੰਦਾ ਹਰਾਮ ਜਾਦੇ ਸੁੱਤੇ ਆ
ਚੱਲ ਏਦਾਂ ਹੀ ਸਹੀ। ਤਾਂ ਫਿਰ ਮੈਂ ਡਰ ਪਿਆ ਏਦਾਂ ਹੀ ਸਹੀ ਗਾਲਾਂ ਹੀ ਸਹੀ।
ਮੈਨੂੰ ਨਾ ਸਵੇਰੇ ਸਵੇਰੇ ਤ- ਜਿਹੜੇ ਤੁਸੀਂ ਸਵੇਰੇ ਸੁੱਤੇ ਹੁੰਦੇ ਨਾ ਇਹ ਮੇਰੇ ਕੰਨਾਂ 'ਚ ਹੁੱਜਾ ਮਾਰਦੀ ਆ
ਇਹਨਾਂ ਨੂੰ ਨੀਂਦ ਨਹੀਂ ਆਉਂਦੀ ਇਹਨਾਂ ਦੀ ਨੀਂਦ ਨਹੀਂ ਪੂਰੀ ਹੁੰਦੀ ਹਰਾਮ ਜਾਦੇ ਸੁੱਤੇ ਆ ਉਹ
ਨੀਂਦ ਮੇ
ਵੇਲਾ ਤੇਰੀ ਮਾਂ ਦੀ ਨੀਂਦ।
ਇੱਕ ਉੱਪਰ ਚਵਾੜੇ ਚੜ ਕੇ ਸੌਂ ਗਏ ਆ ਇੱਕ ਉਧਰ ਸੁੱਤਾ ਇੱਕ ਉਧਰ ਸੁੱਤਾ ਆ ਇਹਨਾਂ ਕੋਈ ਫਿਕਰ ਨਹੀਂ
ਨਹੀਂ ਨਹੀਂ, ਨੀਂਦ ਮੈਨੂੰ ਵੀ ਆਉਂਦੀ ਆ, ਮੈਨੂੰ ਵੀ ਨੀਂਦ ਆਉਂਦੀ ਆ।
ਹੂੰ
ਹੂੰ।
ਪਰ ਮੈਂ, ਮੈਨੂੰ ਉਹਲੇ ਉੱਠਣਾ ਹੀ ਪੈਂਦਾ।
ਤੈਨੂੰ ਹੁਣ ਜਿਹਦੇ ਅੰਦਰ ਖੂਨ ਨਹੀਂ ਹੁੰਦਾ ਉਹਨੂੰ ਘੱਟ ਨੀਂਦ ਆਉਂਦੀ ਆ
ਜਿਹੜਾ ਜਿਹੜਾ ਬੰਦਾ ਵਿਹਲਾ ਸਾਰਾ ਦਿਨ ਸੁੱਤਾ ਰਹੇ ਰਾਤ ਉਹਨੇ ਸਵੇਰੇ ਤੇ ਉੱਠਣਾ ਹੀ ਆ, ਉੱਠਣਾ ਹੀ ਪੈਣਾ ਜਾਗ ਤੇ ਆਉਣੀ
ਹੂੰ ਇਹ ਤਰਪਾਲੇ ਨੂੰ ਮੂੰਹ ਅੱਡ ਲੈਂਦੀ ਕਈ ਵਾਰੀ
ਕਹਿੰਦੇ ਜਿਹੜਾ ਵਿਹਲਾ ਹੂੰ ਆ ਲੈ
ਸਾਡੇ ਵਰਗੇ ਨੇ ਕਿੱਥੋਂ ਉੱਠਣਾ ਜਿਹੜਾ ਸਾਰਾ ਦਿਨ ਨਹੀਂ ਸਾਰਾ ਦਿਨ ਮੇਰੀ ਮੱਤ ਮਾਰ ਦੇਣੀ ਇਹਨੂੰ ਇੱਕ ਮਿੰਟ ਨਹੀਂ ਜੇ ਕਿਤੇ ਮੈਂ ਲੰਮੀ ਪੈ ਜਾਵਾਂ ਨਾ ਇਹ ਦਾਦੀ ਤੁਹਾਡੀ ਦੀ
ਮੈਂ ਟੀਵੀ ਬੰਦ ਕਰਦਾ ਹੁੰਦਾ ਕਈ ਵਾਰੀ ਵੋਟਾਂ ਹੈਗੀਆਂ ਤਿੰਨ ਚਾਰ ਤੇ ਉਧਰ
ਦੇ ਲੈ,
ਜਾਨ ਤੇ ਬਣ
ਰਿਸ਼ਤੇਦਾਰੀਆਂ
ਇੱਕੇ ਇੱਕੇ
ਜਾਂਦੀ ਵੀ ਲੰਮੀ ਪੈ ਕੀ ਗਈ ਹੈ
ਤੂੰ ਚੁੱਪ ਹੋ ਜਾ ਚੰਗੀ ਗੱਲ ਆ।
ਮੈਂ ਮੇਰੇ ਵੱਲ ਕੋਈ ਵੀ ਨਹੀਂ ਦੇ ਲੈ, ਸਾਰੇ ਇੱਕੇ ਪਾਸੇ ਹੋ ਗਏ।
ਬੇਬੇ ਤੇਰੇ ਵੱਲ ਮੈਂ ਆ ਤੇਰੇ ਵੱਲ ਮੈਂ ਆ
ਹਾਂ
ਉਹ ਤੂੰ ਤੂੰ ਆਰਾਮ ਦੇ ਦੇ, ਤੂੰ ਤਾਂ ਵੀਹ ਵੀਹ ਗੱਲਾਂ ਕਰਨ ਡਿਆ, ਤੇਰਾ ਹੀ ਤਾਂ ਸਾਰਾ ਮ-
ਤੇਰੇ ਕਰਕੇ ਤਾਂ ਸਾਰੇ ਇਕੱਠੇ ਹੋਏ ਆ ਤੇਰੇ ਲਿਆਂਦੇ ਸਾਰੇ
ਤੇਰੇ ਤੇ ਸਿਆਪਾ ਗਿਆ ਤਾਰਾ ਹੈ
ਨਾ ਮੈਂ ਸਿਆਪਾ ਕਿਉਂ ਕਰਨਾ?
ਇਹ ਨਹੀਂ ਗੱਲ ਕਹਿਣ ਦਿੰਦੀ ਮੈਂ।
ਸਾਰੀ ਪਾਸੇ ਔਰ ਸਾਰੀ ਪਾਸੇ ਹੋ ਜਾਂਦਾ।
ਅੱਛਾ ਹੁਣ ਅਸੀਂ ਨਾਰਦ ਮੁਨੀ ਹੋ ਗਏ ਆਪਣੇ ਕੁੜੀਆਂ ਸਾਹਮਣੇ ਆਹ ਕਦਰ ਕਰਦੀ ਹੈ ਮੇਰੀ ਬੀਬੀ ਤੂੰ ਭੂਆ ਸਾਹਮਣੇ
ਕਦਰ ਕਾਹਦੀ ਆ? ਤੂੰ ਹੁਣ ਉਸੇ ਪਾਸੇ, ਹੁਣੇ ਉਧਰ ਸੀ, ਹੁਣੇ ਇੱਧਰ ਹੋ ਗਿਆ ਮੈਂ ਤੇਰੇ ਨਾਲ ਦਾ।
ਨਹੀਂ ਫਿਰ ਮੈਂ ਕਿਹਾ ਹੁਣ ਜ਼ਿਆਦਾ ਬੀਬੀ ਨੂੰ ਧੱਕਾ ਕਰਨ ਲੱਗ ਪਏ ਨਾ ਫਿਰ ਮੈਂ ਤਾਂ ਕਰਕੇ ਤੇਰੇ ਵੱਲ ਹੋ ਗਿਆ ਬੀਬੀ ਮੈਂ ਤੈਨੂੰ ਲੋਕਾਂ ਦੇ ਕਮੈਂਟ ਪੜ੍ਹ ਕੇ ਸੁਣਾਵਾਂ ਰੁਕ ਯਾਰ ਕਦਰ ਮੈਂ ਹੀ ਕਰਦਾ ਇਸ ਘਰ 'ਚ ਹੋਰ ਕਿਸੇ ਨੇ ਨਹੀਂ ਕਰਨੀ
ਜਦੋਂ ਇੱਕ ਮਨ ਦੋ ਦੇ ਤੇਰੇ ਦੀ ਜੁੰਡੀ ਜੁੰਡੀ ਹੋ ਜਾਂਦੀ ਆ
ਮੈਨੂੰ ਉਹਲੇ ਜਿੱਦਾਂ ਮਰਜ਼ੀ ਵੀ ਹੋਵੇ, ਤੂੰ ਵੀ ਦੇ ਲੈ ਇੰਨਾ ਮੈਨੂੰ ਹਟਾ, ਮੇਰੀ ਨਹੀਂ ਉਹਲੇ ਮੈਨੂੰ ਉੱਠ, ਮੈਨੂੰ ਉੱਠਣਾ ਪੈਂਦਾ, ਮੈਨੂੰ ਉੱਠਣਾ ਪੈਂਦਾ।
ਨਹੀਂ ਬੀਬੀ ਉੱਠਦੀ ਘਰ 'ਚ ਸਭ ਤੋਂ ਪਹਿਲਾਂ ਭੂਆ ਸਹੀ ਗੱਲ ਆ
ਇਹ ਬੜੀ ਵਾਰ ਕਹਿੰਦਾ ਰਿਹਾ ਵੀ ਨਹੀਂ ਉੱਠਣਾ, ਪਰ
ਮੈਂ ਵੀ ਉੱਠਦਾ ਫਿਰ ਦੇਖਦਾ ਹੁੰਦਾ ਬਈ ਇਹ ਉੱਠੀ ਆ ਤੇ ਫਿਰ ਮੈਂ ਇਹ ਬਾਥਰੂਮ ਜਾਣਾ ਤੇ ਬਾਲਟੀ ਬੂਲਟੀ ਰੱਖਦੀ ਫੇਰ ਉੱਠਦਾ ਮੈਂ ਫਿਰ ਗੇਟ ਗੂਟ ਖੋਲਦਾ ਹੁੰਦਾ ਗੇਟ ਖੋਲਿਆ ਖੋਲੀ ਤਾਂ ਫਿਰ ਲਾਈਟਾਂ ਲੂਟਾਂ ਬੰਦ ਕਰੀ ਦੀਆਂ
ਮੈਨੂੰ ਪਤਾ ਜਦੋਂ ਤੂੰ ਉੱਠਦਾ, ਮੈਨੂੰ ਉਹ ਹਲੇ ਮੈਂ ਬੈਠੀ ਹੁੰਨੀ ਜਦੋਂ ਤੂੰ ਉੱਠਦਾ, ਮੈਂ ਬੈਠੀ ਹੁੰਨੀ ਉਹ ਅੱਗੇ ਮੈਂ ਬਾਬੇ ਦੇ ਅੰਦਰ ਜਾਂਦੀ ਹੁੰਦੀ ਸੀ, ਹੁਣ ਮੈਂ ਜਾਂਦੀ ਨਹੀਂ ਇਸ ਕਰਕੇ ਵੀ ਠੰਡ ਹੈਗੀ ਹੈ ਤਾਂ ਚਿਰ ਲੱਗਦਾ। ਬਾਬੇ ਤੋਂ ਉਹਦਾ ਦੂਰੇ ਮੱਥਾ ਟੇਕਦੀ ਤੇ ਬਾਬੇ ਦੇ ਅੰਦਰ ਨਹੀਂ ਹੁਣ ਜਾਂਦੀ।
ਬਾਬੇ ਦੇ ਬਹੁਤਾ ਨੇੜੇ ਨਹੀਂ ਨਾ ਜਾਣਾ
ਬਾਬਾ ਤੈਨੂੰ ਦੂਰੋਂ ਹੀ ਮੱਥਾ ਟੇਕਿਆ
ਹੂੰ?
ਬਾਬੇ ਦੇ ਬਹੁਤਾ ਨੇੜੇ ਨਹੀਂ ਨਾ ਜਾਣਾ ਬਾਬਾ ਗੋਤਨਾ
ਬਾਬਾ ਤੈਨੂੰ ਦੂਰੋਂ ਹੀ ਮੱਥਾ ਟੇਕਿਆ
ਦੂਰੇ ਬਸ ਦੂਰੇ ਮੱਥਾ ਟੇਕ।
ਦੂਰ ਬਾ ਬਾਬਾ ਗੋਤਨਾ ਨਾ ਘੁਮਾ ਦੇ ਕਿਤੇ
ਮੈਂ ਕਹਣਾ ਬਾਬਾ ਤੈਨੂੰ ਦੂਰੋਂ ਹੀ ਮੱਥਾ ਟੇਕਿਆ ਤੈਨੂੰ ਬਾਬਾ ਤੇਰੇ ਨਾਲ ਸਾਡੀ ਕੋਈ ਗੱਲ ਨਹੀਂ ਬਾਬਾ ਤੈਨੂੰ ਦੂਰੋਂ ਹੀ ਮੱਥਾ ਟੇਕਿਆ
ਨਹੀਂ ਨਹੀਂ ਇਦਾਂ ਨਹੀਂ ਹੋ ਬਾਬੇ ਨੂੰ ਬਾਬਿਆਂ ਨੂੰ ਪਤਾ ਸਾਰਾ, ਉਹ ਜਾਣੀ ਜਾਣ ਹੈ ਬਾਬੇ।
ਕੀ ਪਤਾ ਬਾਬਿਆਂ ਨੂੰ
ਸਾਰਿਆਂ ਨੂੰ ਪਤਾ, ਸਾਰਿਆਂ ਨੂੰ ਪਤਾ ਵੀ ਮਾਤਾ ਹੁਣ ਨਹੀਂ ਇੰਨਾ ਕੁ। ਮੈਨੂੰ ਤਾਂ ਅੱਗੇ ਅੰਦਰ ਜਾ ਕੇ ਤਾਂ ਹੱਥ ਨਹੀਂ ਮੈਂ ਲਾਉਣਾ, ਬਾਹਰੋਂ ਮੱਥਾ ਟੇਕਣਾ।
ਵੀ ਮੈਂ ਕਿਹਾ ਮੈਂ ਕਿਹਾ ਮੰਮੀ ਜ਼ਿਆਦਾ ਨਹੀਂ ਗੱਲਾਂ ਕਰਦੀ ਕੋ ਜ਼ਿਆਦਾ ਹੀ ਗੱਲਾਂ ਕਰਨ ਲੱਗ ਪਈ ਕੋ ਅੱਜ ਕੱਲ੍ਹ ਹਨਾ ਇਹਨੂੰ
ਦੇਖ ਲੈ।
ਇਹ ਤੇ ਗਿਆ ਹੋ ਗਿਆ
ਸਮਝਾਈਏ ਇਹਨੂੰ ਕੋ ਇਹਨੂੰ ਅਕਲ ਦਈਏ ਥੋੜੀ ਉਹ ਗਈ ਐ ਭੜਪੁੰਜੀ ਜੀ ਹੈਂ ਜ਼ਿਆਦਾ ਐਕਟਰ ਨਹੀਂ ਬਣਦੀ ਹੈ ਕੋਈ ਇਹਨੂੰ
ਉਹ ਗਈ ਭੜਕ ਕੇ ਹੁਣ ਦੇਖ ਲੈ। ਸਮਾਂ ਤੇ ਕਿਤੇ ਬੋਲੀ ਪੈਣ, ਮੈਂ ਇਹਦੇ ਵੱਲ ਦੀ ਗੱਲ ਕਰਦੀ ਹੁੰਦੀ ਜਦੋਂ ਵੀ ਕਰਾਂ, ਮੈਂ ਕਹਿੰਦੀ ਹੁੰਦੀ ਇਹਨੂੰ ਸਮਾਂ ਗੁੱਸੇ ਹੁੰਦੀ ਹੁੰਦੀ ਵੀ ਇੱਦਾਂ ਬੋਲੀ ਜਾਂਦੀ।
ਹੂੰ। ਪਰ ਪਰ ਤੇਰੀ ਕਦਰ ਨਹੀਂ ਕਰਦੀ ਮੈਂ ਦੇਖਿਆ ਹੈ ਓ
ਚਲੋ ਕੋਈ ਹੋਊ, ਕੋਈ ਗੱਲ ਨਹੀਂ, ਮੈਨੂੰ ਨਹੀਂ ਗੁੱਸਾ ਗੁੱਸਾ ਕੋਈ ਵੀ। ਮੈਂ ਕੋਈ ਹੁਣ ਕੀ ਕਰਨਾ, ਹੁਣ ਇੱਦਾਂ ਹੀ ਆ ਵੀ ਠੀਕ ਹੈ ਨਹੀਂ, ਚਲੋ ਫੇਰ ਹੀ ਰੋਟੀ ਪਾਣੀ ਮਾੜਾ ਮੋਟਾ ਚੱਲ ਪਕਾਉਂਦੀ ਹੁਣ, ਰੋਟੀ ਆਈ ਤਾਂ ਲਾਈ ਆ ਹੁਣ।
ਬੀਬੀ ਡਰਦੀ ਵਿਚਾਰੀ ਡਰੀ ਡਰਦੀ ਆ ਬੀਬੀ ਡਰਦੀ ਆ ਨਾ ਤੂੰ
ਚਲੋ।
ਮੈਂ ਕਹਿੰਦਾ ਤੂੰ ਤੈਨੂੰ ਰਿਸ਼ਤੇ ਰਿਸ਼ਤੇਦਾਰਾਂ ਦੇ ਛੱਡ ਆਵਾਂ ਜੇ ਨਹੀਂ ਦਿਲ ਲੱਗਦਾ ਇੱਥੇ ਤੇ ਤੈਨੂੰ ਹੈਂ ਜਾ ਭੂ
ਕਿਹਨੂੰ? ਕਿਉਂ? ਬੱਲੇ ਹੋਏ।
ਅੰਮ੍ਰਿਤ
ਜਾ ਭੂਆ ਦੇ ਨਾਲ ਚੱਲ ਜਾ ਹੁਣ ਆਈ ਤੇ ਹੈ ਭੂਆ ਦਾ ਜਾ ਚੱਲ ਜਾ ਆਪਣਾ ਬੀਬੀ ਘਰ ਨਹੀਂ ਹੈਗਾ ਇਹ ਤੇਰਾ ਇਹ ਨਹੀਂ ਹੈਗਾ ਘਰ ਤੇਰਾ ਇਹ ਘਰ ਹੈਗਾ ਸਾਡਾ ਅੱਛਾ ਜੀ
ਮੈਂ ਕਿਉਂ ਮੈਂ ਜਾਵਾਂ? ਮੈਂ ਆਪਣਾ ਘਰ ਛੱਡ ਕੇ ਕਿਉਂ ਜਾਵਾਂ? ਕਿਉਂ ਮੇਰਾ ਹੀ ਆ? ਬੱਲੇ ਹੋਏ। ਠੀਕ ਹੈ।
ਫਿਰ ਰਾਤ ਮੈਨੂੰ ਮਿਸ ਕਰਦੀ ਰਹੀ ਤੂੰ ਕਿੱਧਰ ਚੱਲੇ ਹੋ
ਹੂੰ। ਬਾਥਰੂਮ ਜਾਣਾ।
ਹੋਰ ਫਿਰ
ਹਾਂ ਠੀਕ ਆ।
ਮੈਂ ਆ ਗਿਆ ਜਿਮ ਚ ਹੋ ਕੇ ਹੈਂ
ਚੱਲ
ਆ ਆ ਘੰਟਾ ਕੁ ਲਾਉਣਾ ਠੀਕ ਆ okay love you love love you.
ਚੰਗਾ। okay. Love you ਜੀ, ਲਵ।
ਨੂੰ ਪੱਕੀ ਫੀਮ ਲਾ ਦੇਣੀ ਸਟਾਂਕ ਤੇਰੀ ਜੇਬ 'ਚ। ਠੀਕ ਆ?
ਮਗਰੋਂ ਮਗਰੋਂ ਕੋਈ ਫੀਮ ਲਾ ਲੈਣੀ ਦੱਸ।
ਮੈਂ ਤਾਂ ਨਾ
ਬੀੜੀਆਂ ਭੁਲਾ ਦਈਏ ਕਿ ਬੀੜੀਆਂ?
ਲੈ ਮੋਨਾ ਤੈਨੂੰ ਮਰੇ ਕਿ ਤੇਰੀ ਵੀਡੀਓ ਨਹੀਂ ਬਣਾਉਣੀ ਮੈਂ
ਉਹ ਸੱਚ ਸੱਚ ਮੈਨੂੰ ਨਾ ਇੱਕ ਇੱਕ ਜ- ਪਤਾ ਨਹੀਂ ਕੌਣ ਲੇਡੀਜ਼ ਆ ਮੈਨੂੰ ਕਹਿੰਦੇ ਕਿ ਆਪਣੇ ਪਰਿਵਾਰ ਬਾਰੇ ਦੱਸੋ ਕੌਣ ਕੌਣ ਆ ਤੁਸੀਂ? ਮੈਂ ਮੈਂ ਕਿਹਾ ਦੱਸ ਦਿੰਨੇ ਬੀਬੀ ਦੇ ਨਾਲ ਦੱਸਾਂਗੇ ਪਰਿਵਾਰ ਵਿੱਚ ਕੌਣ ਕੌਣ ਆ। ਬੀਬੀ ਦੱਸ ਸਾਡੇ ਪਰਿਵਾਰ 'ਚ ਕੌਣ ਕੌਣ ਆ? ਬੋਲ ਪਾ- ਨਹੀਂ ਨਹੀਂ ਕਿੰਨੇ ਜਾਣੇ ਆ ਦੱਸ ਦੇ ਵੀ ਕੌਣ ਕੌਣ ਆ ਜਿੱਦਾਂ ਛੋਟਾ ਭਰਾ ਆ ਆਪਾਂ ਦੋ ਭਰਾ ਆ ਇਦਾਂ ਦੱਸ ਦੇ ਕਿੰਨੇ ਜਾਣੇ ਆ ਦੱਸ ਬੋਲ ਕੇ।
ਆਹ ਹੀ ਪਰਿਵਾਰ ਆ ਮੇਰਾ। ਆਹੋ ਆਹੋ ਦੋ ਭਰਾ ਫਿਰ ਨੌ ਪੁੱਤ ਆ ਮੇਰੇ।
ਹਾਂ। ਦੋ ਨੂੰਹਾਂ ਦੋ ਦੋ ਪੋਤੇ।
ਦੋ ਨੂੰਹਾਂ ਨੇ ਉਹ ਉਹ ਪੋਤੀਆਂ ਨਾ ਪੁੱਤ ਨੂੰਹਾਂ ਦੋ ਪੁੱਤ ਨੂੰਹਾਂ ਦੋ ਪੋਤੇ।
ਨਹੀਂ ਨਹੀਂ ਪੂਰੀ ਫੈਮਿਲੀ ਬਾਰੇ ਦੱਸ। ਹੁਣ ਇਹ ਨਹੀਂ ਨਹੀਂ ਪੂਰੀ ਤਰੀਕੇ ਨਾਲ ਸ਼ੁਰੂ ਕਰ ਦੇ ਵੀ ਦੋ ਮੇਰੇ ਪੁੱਤ ਆ ਦੋ ਮੇਰੇ ਪੋਤੇ ਐਦਾਂ ਸ਼ੁਰੂ ਕਰ ਚੱਲ ਦੱਸ।
ਅੱਛਾ ਦੋ ਮੇਰੇ ਪੁੱਤ ਹੈ ਦੋ ਮੇਰੀਆਂ ਨੂੰਹਾਂ ਤੇ ਦੋ ਮੇਰੇ ਪੋਤੇ ਦੋ ਮੇਰੀਆਂ ਪੋਤ ਨੂੰਹਾਂ ਤੇ ਬਾਕੀ ਇੱਕ ਛੋ ਇੱਕ ਛੋਟਾ ਇੱਕ ਵੱਡਾ।
ਹਾਂ। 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 ਇੱਕ ਛੋਟਾ ਫਰਜ਼ੰਦ। ਨੇ ਇੱਕ ਛੋਟਾ ਪੜਪੋਤਾ।
ਇੱਕ ਹੁਣ ਪੋਤਾ ਛੋਟਾ ਤੇ ਇੱਕ ਹੁਣ ਪੋਤਾ ਮੇਰਾ ਬਾਹਰ ਮੁਲਕ ਹੈ ਇੱਕ ਇੱਥੇ ਹੈ ਸੁੱਖ ਨਾਲ ਤੁਹਾਡੇ ਚਰਨਾਂ 'ਚ।
ਹਾਂ। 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 ਜਿਹੜਾ ਵੀਡੀਓ ਬਣਾਉਂਦਾ ਤੁਹਾਡੇ ਕੋਲ ਆ।
ਵੀਡੀਓ ਬਣਾ ਤੁਹਾਡੇ ਚਰਨਾਂ 'ਚ ਰਹਿੰਦਾ ਹੂੰ।
ਹਾਂ ਚਰਨਾਂ 'ਚ ਰਹਿੰਦਾ ਆ। ਤੇ ਇਹ ਸਾਡਾ ਪਰਿਵਾਰ ਆ ਤੇ ਇੱਕ ਮੇਰੀ ਬੀਬੀ ਆ ਨਾਲ।
ਬਸ ਠੀਕ ਹੈ। ਇਹ ਇੱਕ ਮੈਂ ਬਸ।
ਤੇ ਬਸ ਆਪਾਂ ਇੱਥੇ ਘਰੇ ਰਹੇ ਇੰਨਾ ਕੀ ਆ।
ਮੇਰਾ ਪਰਿਵਾਰ ਇੰਨਾ ਜੋ ਹੈ। ਬਾਕੀ ਰਿਸ਼ਤੇਦਾਰ ਮੇਰੇ ਬਥੇਰੇ ਆ।
ਰਿਸ਼ਤੇਦਾਰ ਬਥੇਰੇ ਆ ਸਾਡੇ ਫੁੱਫੜ ਹੁਣੀ ਅਜੇ ਇੱਥੇ ਹੀ ਆ ਤੇ ਇਹਨਾਂ ਨੂੰ ਅਸੀਂ ਜਾਣ ਨਹੀਂ ਦੇਣਾ ਉਹ ਦੇਖੋ ਮਾਝੇ ਵਾਲੇ ਬੰਦੇ।
ਹੋਰ ਹੋਰ ਦੋ ਮੇਰੀਆਂ ਕੁ ਦੋ ਮੇਰੀਆਂ ਕੁੜੀਆਂ ਦੋ ਮੇਰੀਆਂ ਕੁੜੀਆਂ।
ਹੈਂ? ਦੋ ਕੁੜੀਆਂ ਅ, ਕੁੜੀਆਂ ਤਿੰਨ ਸੀਗੀਆਂ ਚਲੋ ਇੱਕ ਦੇ ਡੈਥ ਹੋ ਗਈ ਭੂਆ ਦੀ ਤੇ ਦੋ ਕੁੜੀਆਂ ਹੁਣ ਹੈਗੀਆਂ ਸਟਿਲ ਸਟਿਲ ਹਾਂ ਹਾਂ ਤੇ ਇੱਕ ਸਾਡਾ ਫੁੱਫੜ ਆ ਠੀਕ ਆ ਜੀ।
ਹਾਂ ਚਲੋ ਕੀ ਕਰਨਾ ਫਿਰ ਪ੍ਰਾਹੁਣੇ ਵੀ। ਹਾਂ ਪ੍ਰਾਹੁਣਾ ਵਿਚਾਰਾ। ਹਾਂ ਬਸ ਰਾਜੀ ਖੁਸ਼ੀ ਰਹਿਣਾ।
ਤੇ ਬਾਕੀ ਪਰਿਵਾਰ ਬਥੇਰਾ ਆ ਪਰ ਹਾਂ
ਠੀਕ ਹੈ ਵਧੀਆ ਉਹਨਾਂ ਦੇ ਗਾੜੀ ਬਾਕੀ ਨਿਆਣੇ ਬੱਚੇ ਠੀਕ ਹੈ।
ਆਪਾਂ ਹੈਗੇ ਆ 2 4 6
ਹੂੰ।
ਉਹ ਚਾਹ ਪੀਤੀ ਕਰ ਤੂੰ ਅਮਰਤ
7 8 ਹਾਂਜੀ ਗਿਣਤੀ ਗਿਣਤੀ ਖਰਾਬ ਕਰ ਚਾਹ ਨਹੀਂ ਪੀਤੀ ਚਾਹ ਦੇ ਦਿਓ ਮਾਸਾ।
ਚਾਹ ਪੀ ਲਈ
ਤੇ ਬੀਬੀ ਚੱਲ ਫਿਰ ਮੈਂ ਹੁਣ ਆ ਗਿਆ ਜਿਮ ਚ ਹੋ ਕੇ ਬਾਏ ਬਾਏ ਕਰਦੇ ਕਾ ਆ ਜਾਓ ਫਿਰ ਗੱਲਾਂ ਬਾਤਾਂ ਫੇਰ ਮਾਰਦੇ ਆਣ ਕੇ ਠੀਕ ਹੈ ਜੀ?
ਬਾਏ ਬਾਏ ਹਾਂ ਬਸ ਠੀਕ ਆ।
ਜਾਣਾ ਤਾਂ ਨਹੀਂ ਜਿਮ?
ਨਹੀਂ ਜਿੰਮ ਜਾਣਾ ਮੈਂ ਇੱਥੇ।
ਆ ਜਾ ਮੈਂ ਕਰਨਾ ਡੌਲ
ਹਾਂ।
ਆ ਦੋ ਕੋ ਮੇਰੇ ਠੀਕ ਹੈ
ਡੌਲੇ ਡੂਲੇ ਬਣਾ ਕੇ ਆਈਏ ਚੱਲ ਚਲੀਏ। ਹੈਂ?
ਅਨੇ ਸਿਕਸ ਪੈਕ ਆਹੋ
ਸੈਕਸ ਪੈਕ ਕੱਢਣੇ ਤੇਰੇ।
ਹਾਂ।
ਹੈਂ ਕੱਢਣੇ ਆ?
ਕੱਢਦੇ ਆ।
ਕੱਢ ਕੱਢਦੇ ਆ।
ਕੋਈ ਨਹੀਂ ਕੱਢਦੇ ਕੱਢਦੇ ਆ ਕੋਈ ਹਾਂ ਆ ਜਾ ਬਾਥਰੂਮ ਜਾਇਆ ਵਾ।
ਕੱਢਦੇ ਕਹਿ ਪਹਿਲਾਂ ਜਾ ਕੇ ਆ ਤੂੰ। ਚੱਲ ਫਲਾਈਂਗ ਕਿਸ ਕਰਦੇ ਨਾ ਇਦਾਂ ਕਿਸ ਕਰਦੇ ਇਦਾਂ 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 ਹੱਥ ਮਾਰ ਕੇ ਆ ਆਏ ਓਕੇ ਜੀ ਓਕੇ।
ਕਿੱਦਾਂ? ਆਹੋ।
ਵੱਜਣਾ ਹੀ ਵੱਜਣਾ ਆ।
ਨਹੀਂ ਮੈਂ
ਚਾਹ ਚਾਹੀਦੀ ਚਾਹ
ਬੀਬੀ ਕਹਿ ਦੇ ਕਾ ਆਰਡਰ ਵੱਜਣਾ ਹੀ ਵੱਜਣਾ।
ਨਹੀਂ ਤੈਨੂੰ ਪਰ ਹਜ਼ਾਰ ਵਾਰ ਮੈਂ ਪੁੱਛਦੀ ਆ ਤੇ ਇਹਦੇ ਫੇਰ ਦੇਖ ਲੈ ਇਹਦਾ ਹਾਲ ਦੇਖ ਲੈ।
ਇਹਦਾ ਹਾਲ ਵੀ
ਪੁੱਛਣ ਦਾ ਮਤਲਬ ਇਹ ਹੀ ਹੈ ਨਾ
ਫਿਰ ਮੈਂ ਮਰਦੀ ਮਰਦੀ ਇਹਨੂੰ ਆਣ ਕੇ ਪੁੱਛਦੀ ਕੋੜੇ ਕੀ ਕਿੱਦਾਂ ਤੇਰਾ।
ਆ ਦੇਖ ਲਾ।
ਪੁੱਛਣ।
ਅਰੇ ਉਹ ਗੋਰਾ ਪਾ ਲਈ ਆ ਤੈਨੂੰ ਮੈਂ ਨਾ ਉਹਦਾ।
ਫਿਰ ਆਣ ਕੇ ਤੇ ਬਗਾਨੀਆਂ ਧੀਆਂ ਬੁਲਾਈਆਂ ਹੈ ਰਾਤ ਫੇਰ ਮੈਂ ਪੁੱਛਣ ਆਈ ਮੈਂ ਕਿਹਾ ਤੇਰਾ ਕਿੱਦਾਂ ਹਾਲ ਆ ਨਾ, ਤੁਰ ਮੇ ਤਾਂ ਹੁੰਦਾ ਹੀ ਨਾ
ਇਹਦਾ ਹਾਲ ਦੇਖ ਲਾ ਫੇ ਬਗਾਨੀ। ਅੱਛਾ ਅੱਛਾ।
ਨਹੀਂ ਨਹੀਂ ਚਲੀਏ।
ਤੇ ਦੇਖ ਲੈ ਵਿਚਾਰੀ ਆ ਤੈਨੂੰ
ਆਂਟੀ ਦੀ ਵੀ ਸੁਣ
ਇਹ ਇਹਨੇ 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 ਨਹੀਂ ਕਹਿਣਾ।
ਪੁੱਛਣ ਆਈ ਆ ਹੈਂ। ਹਾਂ।
ਆਂਟੀ ਦੀ ਵੀ ਸੁਣ ਲੈ
ਇਹਨੇ ਮੈਨੂੰ ਏਦਾਂ ਹੀ ਕਹਿਣਾ
ਹਾਂ।
ਆਂਟੀ ਦੀ ਵੀ ਸੁਣ ਲੈ
ਕੀ ਕਹਿੰਦੇ ਆਂਟੀ?
ਰਾਤ ਰਾਤ ਨੂੰ ਮੈਂ ਉੱਠ ਕੇ ਤੁਰ ਪਏ ਤਾਂ ਹੁੰਦਾ ਮੈਂ ਪੁੱਛਣ ਆਈ।
ਹਾਂ
ਆ ਪੁੱਛਣ ਜਾਂਦੀ ਆ ਤੈਨੂੰ ਤੇ ਤੂੰ ਫਿਰ ਕਹਿੰਦੀ ਨੇ ਪੁੱਛ
ਮੈਂ ਕਿ ਹਾਂ ਮਿੰਟ ਮਿੰਟ ਬਾਅਦ
ਬੀਬੀ ਇਹ ਦਫਾ ਕਰ ਤੂੰ ਪੁੱਛਣਾ ਹੀ ਨਹੀਂ ਆਪਾਂ।
ਆਹੋ ਆਈ ਪੁੱਛਣਾ ਹੀ ਹੁਣ
ਤੂੰ ਨਜ਼ਾਰੇ ਲੁੱਟਿਆ ਕਰ ਤੈਨੂੰ ਕੀ ਲੋੜ ਆ ਪੁੱਛਣ ਦੀ? ਜਿਹੜਾ ਬਿਮਾਰ ਆ ਤਾਂ ਬਿਮਾਰ ਰਵੇ।
ਨਹੀਂ ਮੇਰਾ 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 ਟੱਬਰ ਹੈ ਮੈਂ ਪੁੱਛਿਆ ਕਿੱਦਾਂ ਨਾ
ਮੈਨੂੰ ਤਾਂ ਬਿਮਾਰ ਆ ਮੰਜੇ ਤੇ ਪੈ ਗਈ ਤੇ ਬਾਰ-ਬਾਰ ਮੇਰੇ ਦੁੱਲੇ ਕਿਹਨੇ ਫਿਰਨਾ ਕਦੀ ਚਾਹ ਤੇ ਕਦੀ ਰੋਟੀਆਂ ਨਾ
ਆ ਗਲਤ ਆ। ਲੈ ਦੱਸ ਉਹ ਆਂਟੀ ਨਹੀਂ ਹੈਗੀ ਆਂਟੀ ਹੈਗੀ ਰੋਟੀ ਅਮ, ਕੌਣ?
ਚਾਹ ਮੈਨੂੰ ਮੁੱਲ ਲਿਆ ਕੇ ਦਿੰਦੀ ਹੈ
ਹੈਂ?
ਜਿਹੜੀ ਮੈਂ
ਚਾਹ ਮੈਨੂੰ ਕਿੱਥੋਂ ਦਿੱਤੀ ਲਿਆ ਕੇ ਚਾਹ ਤੈਨੂੰ ਨਹੀਂ ਦੇਣੀ ਕਹਿੰਦੀ ਮੈਂ।
ਕੀ ਚਾਹ ਕਿਤੇ? ਇਹ ਕਹਿੰਦੀ ਇਹਦੀ ਕੀ ਜ਼ਰੂਰਤ ਆ ਵੀ ਕਿਵੇਂ ਤੈਨੂੰ ਚਾਹ ਨਹੀਂ ਦੇਣੀ? ਹੈਗੀ ਇਹਦੀ ਜ਼ਰੂਰਤ ਇੰਨੀ? ਇਹ ਘਰੋਂ ਨਾ ਕੱਢ ਦੂੰ ਮੈਂ।
ਕੋਈ ਗੱਲ ਨਹੀਂ। ਉਹ ਚਾਹ ਨਾਲ ਕੋ ਮਰਤਨ ਚੱਲਿਆ ਨਾਮ ਵੀ ਕੋਈ ਗੱਲ ਨਹੀਂ
ਹੈਂ? ਚਲੋ ਬਈ ਹੋ ਗਿਆ ਕੰਮ ਖਰਾਬ। ਇਹ ਮੁੰਡੇ ਆ ਗਏ ਆ ਜਿਮ ਮਾਰ ਕੇ। ਇਹ ਮੁੰਡਾ ਰਾਣਾ ਸਾਡਾ ਮੁੰਡਾ ਰਾਜਪੂਤਾਂ ਦਾ ਚੋਬਰ ਮੁੰਡਾ ਆ। ਇਹਨਾਂ ਨੂੰ ਗਲ ਦੇ ਵਿੱਚ ਬੜਾ ਕੁਝ ਪਾਇਆ ਇਹ ਤੁਹਾਨੂੰ ਦੱਸਾਂਗੇ ਵੀ ਰਾਜ ਕੀ ਆ ਸ- ਇਹ ਪਿੱਛੇ ਸਾਡਾ ਸਾਬੀ ਆ। ਤੇ ਚੱਲੇ ਆ ਪਿੰਡ ਨੂੰ ਤੇ ਹੁਣ ਇਹਨਾਂ ਨੇ ਮੈਨੂੰ ਲਾ ਲਿਆ ਹੌਲੀ ਹੌਲੀ ਜਿਮ ਜੁਮ ਲਾਉਣ।
ਉਹ ਸਾਲਾ ਜੂਸ ਤੇ ਪੀਤਾ ਨਹੀਂ।
ਓਹੋ ਚੱਲ ਕੋਈ ਨਹੀਂ ਉੱਥੇ ਪਿੰਡ ਪੀ ਲਾਂਗੇ ਪਿੰਡ ਵੀ ਬਣਦਾ। ਸੋ ਪਿੰਡ ਜਾ ਕੇ ਤਾਂ ਫਿਰ ਬੀਬੀ ਨਾਲ ਕਰਦੇ ਆਂ ਗੱਲਾਂ ਬਾਤਾਂ। ਤਾਂ ਵਲੌਗਾਂ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਯਾਰ ਦਿਲੋਂ ਧੰਨਵਾਦ ਆ। ਲਵ you ਆ ਤੁਹਾਨੂੰ ਸਾਰਿਆਂ ਨੂੰ ਜਿੰਨੇ ਆਪਾਂ ਨੂੰ ਵੇਖਦੇ ਆ। ਤੇ ਖਿੱਚ ਕੇ ਇਦਾਂ ਹੀ ਰੱਖਣਾ ਕੰਮ ਤੇ ਤੁਹਾਨੂੰ ਜਾ ਕੇ ਬੀਬੀ ਦਾ ਮਾਹੌਲ ਚਾਲ ਦਿਖਾਉਂਦੇ ਆ ਕਿ ਬੀਬੀ ਕਿਹੜੀ ਪੋਜੀਸ਼ਨ 'ਚ ਆ ਓਕੇ ਸਤਿ ਸ੍ਰੀ ਅਕਾਲ ਜੀ। ਲਓ। ਆ ਗਿਆ ਤੇਰਾ ਪੋਤਾ ਜਿਮ 'ਚ ਹੋ ਕੇ।
ਧੰਨ ਭਾਗ।
ਹਾਏ ਹਾਏ ਤੈਨੂੰ ਕਿਹੜਾ ਚੇਤਾ ਆਉਂਦਾ ਮੇਰਾ? ਮੈਂ ਆਵਾਂ ਚਾਹੇ ਨਾ ਤੈਨੂੰ ਤਾਂ ਆਪਣੀ ਕੁੜੀ ਨਾਲ ਮਤਲਬ ਆ। ਤੇਰੀ ਕੁੜੀ ਹੈਗੀ ਕੋਲ ਤੇ ਤੈਨੂੰ ਕਿਸੇ ਨਾਲ ਕੀ ਉਧਰ ਦੇਖੀ ਜਾਨੀ ਇੱਧਰ ਖੜਾ ਮੈਂ।
ਹੂੰ ਹੂੰ
ਕੀ ਹੂੰ ਹੂੰ ਹੂੰ? ਹੈ ਕੀ ਕਰਾਂ ਕਰਨਾ ਹੀ ਪੈਣਾ ਕੋਹ।
ਕੀ ਕਰਾਂ? ਕੀ ਕਰਾਂ ਨਹਾ ਕੇ ਆਈ ਹਾਂ ਨਹਾ ਕੇ।
ਨਹਾ ਲਿਆ ਆ?
ਹੋਰ।
ਪਰ ਤੂੰ ਕਿਉਂ ਰਿੜਨਾ ਮੈਨੂੰ ਇਹ ਦੱਸ ਪਹਿਲਾਂ ਤੂੰ ਜੀਣਾ ਚਾਰ ਦਿਨ ਕਿ ਨਹੀਂ?
ਜਿਹਦੇ ਨੇ ਠੀਕ ਠਾਕ ਆ।
ਠੀਕ ਠਾਕ ਆ?
ਹੋਰ।
ਸ਼ੁਕਰ ਆ ਭਰਾਵਾ ਠੀਕ ਹੀ ਚਾਹੀ ਤੇ ਤੂੰ ਅੱਜ ਨਾ ਚੱਲ ਚੈਨ ਜੇ ਅੱਜ ਸੂਟ ਬਦਲ ਲਿਆ ਜਨਾਬਾਂ ਨੇ। ਓਏ ਹਾਏ। ਇਹ ਹੁਣ ਚੱਲਣਾ ਫੇਰ 15 ਦਿਨ।
ਰਜਾਈ
ਇਹ ਇਹ ਅੱਜ ਮਹੀਂ ਲੁਆਇਆ ਮੈਂ ਕਿਤੇ।
ਰਵਾਈ ਜਾ
ਸਟੈਲੋ
ਆਹੋ ਕਿੰਨੇ ਦਿਨ ਹੋ ਗਏ ਸੀ ਪਤਾ ਸੂਟ।
ਰਜਾਈ ਉੱਤੇ ਦੇ ਦੇ।
ਰਜਾਈ ਉੱਤੇ ਲੈਣ ਦੀ ਵੀ ਹਿੰਮਤ ਹੈ ਨਹੀਂ ਆ ਹੋ ਗਿਆ ਕੰਮ ਲੱਗਦਾ। ਕੀ ਕਹਿੰਦੇ ਆ?
ਮੈਂ ਕਿਹਾ ਵੀ ਆ ਇਹ, ਅ, ਕਹਿੰਦੇ ਆ ਨਾ ਮੈਨੂੰ ਕੋਲ ਨੀ ਆਇਆ ਕੋਈ ਵੀ ਆ ਤੇ ਧੀ ਬਿਠਾਈ ਉਹ ਜਵਾਈ ਬਿਠਾਇਆ ਕੋਲ ਤੇ ਹੁਣ
ਹੂੰ। ਹੂੰ
ਇਹ ਹੁਣੇ ਇਹ ਇਹ ਹੁਣੇ ਹੀ ਆਏ ਬਾਹਰੋਂ ਹੁਣੇ ਹੀ, ਇਹ ਵੀ ਬਾਹਰ ਬੈਠੇ ਬਾਹਰ ਬੈਠੇ ਹੂੰ
ਚਾਹ ਗਰਮ ਗਰਮ ਆਉਣ ਲੱਗੀ ਆ ਹੈ ਤੇ ਮੈਂ ਤੇ ਇਹਨਾਂ ਨੂੰ ਉਦੋਂ ਦੀ ਕਹਿ ਰਹੀ ਮੈਂ ਜਰਾ ਚਾਹ ਚੂਹ ਬਣਾ ਦਾਂ ਬੇਬੇ ਨੂੰ ਤੁਸੀਂ ਆ ਜਾਓ। ਤੇ ਉਹ ਇਹ ਨਾ ਜੋ ਮਰਜ਼ੀ ਕਰ ਲੈ ਬਸ।
ਓਏ ਤਾਂ ਕਿਹੜਾ ਇਹ ਖੁਸ਼ ਹੁੰਦੀ ਜਿੰਨਾ ਮਰਜ਼ੀ ਕਰ ਲੋ ਇਹਦੇ ਨਾਲ।
ਕੋਈ ਨਹੀਂ ਹੁੰਦੀ ਤੁਸੀਂ ਤਾਂ ਖੁਸ਼ ਹੈ ਨਾ ਤੁਸੀਂ ਤਾਂ ਖੁਸ਼ ਆ।
ਹੈ ਆ ਗਿਆ।
ਤੁਸੀਂ ਤੁਸੀਂ ਖੁਸ਼ ਹੋਣਾ ਚਾਹੀਦਾ।
ਆਹੀ ਆਹੀ।
ਆਪ ਵਿਚਾਰੀ ਨੂੰ ਉਹ ਜਾਂਦੀ ਜਾਂਦੀ ਡੱਕ ਕੇ ਬਿਠਾ ਲਿਆ ਕਹਿੰਦੀ ਵੀ ਬਸ ਇਹਨਾਂ ਦੀ ਸੇਵਾ ਕਰੀ ਜਾ ਕਰੀ ਜਾ।
ਆਹ,
ਅੱਜ 10 15 ਦਿਨ ਹੋ ਗਏ ਆ।
ਹੂੰ
ਸੇਵਾ ਕਰਦੀ।
ਹੈਲੋ
ਨੂੰਹ ਆ ਮੈਂ ਨੂੰਹਾਂ ਕਦ ਰੱਖਦੀਆਂ ਏਦਾਂ ਪੁੰਨ ਨਾਨਾਂ ਨੂੰ ਰੱਖਦੀਆਂ ਇੱਕ ਮੈਂ ਹੀ ਆ
ਲਓ ਇੱਕ ਜਾਣ ਦਾ ਨਾਂ ਨਹੀਂ ਲੈਂਦੇ।
ਬੀਬੀ ਆ ਵੇਖ ਲਾ ਬੀਬੀ ਆ ਵੇਖ ਲਾ।
ਮੈਂ ਹੀ ਆ ਇੱਕ ਰੱਖਦੀ ਕਿ ਨਹੀਂ ਰੱਖਦੀ ਦੱਸ ਦੇ ਸੱਚਾਈ ਦੱਸ ਦੇ ਸੱਚਾਈ
ਰੱਖ ਲਈ ਤੇ ਰੱਖਣਾ ਨੀ ਗਾ ਖੁਸ਼ ਰਹੋ ਖੁਸ਼ ਰਹੋ।
ਬੀਬੀ ਜ਼ਿਆਦਾ ਮੈਂ ਹੀ ਮੈਂ ਹੀ ਕਹਿੰਦਾ ਜ਼ਿਆਦਾ ਆਕੜ ਨਹੀਂ ਕਰਦੀ ਇਹ।
ਆਉਂਦੇ ਹਾਂ
ਉਹ ਵੀ ਪਰ ਮੇਰੇ ਪੈਸੇ ਦੇਣੇ ਪਰ
ਜ਼ਿਆਦਾ ਆਕੜ ਚ ਨਹੀਂ ਬੋਲਦੀ ਇਹਦੀ ਇਹ ਆਕ- ਇਹਦੀ ਆਕ- ਇਹਦੀ ਉਹ ਲੈ ਆ ਗਿਆ ਈ ਬੀਬੀ।
ਹੋਰ ਆਕੜ ਚ ਬੋਲਦੀ ਇਹਦੀ ਆਕੜ ਥੋੜੀ ਆ। ਆਕੜ ਬੜੀ ਹੈ ਆਹ ਕੌਣ ਆਇਆ ਇੱਧਰ?
ਇਹ ਕੌਣ ਆਇਆ? ਇਹਦੇ ਨਾਲ ਗੱਲ ਕਰ ਯਾਰ ਦੋ ਹਰਫੀ।
ਲਫਾਫਾ ਕਿੱਥੇ ਆ
ਕਹਿੰਦਾ ਤੂੰ ਬੀਬੀ ਨੂੰ ਬੜਾ ਦਿਮਾਗ ਖਰਾਬ ਕਹਿੰਦਾ ਬੀਬੀ ਦਾ ਕੀਤਾ ਬੀਬੀ ਦਾ- ਤੇਰੇ ਕਿਹੜੇ
ਬੀਬੀ ਮੇਰੇ ਕੱਪੜੇ ਕਿੱਥੇ ਲਫਾਫੇ 'ਚ?
ਕਿਹੜੇ ਕੱਪੜੇ
ਕੱਪੜੇ ਆ ਓਏ?
ਸਾਲੇ ਨਵੇਂ ਲੈ ਕੇ ਆਇਆ ਬੀਬੀ ਨੇ ਲੈ ਕੇ ਦਿੱਤੇ।
ਹੈਂ?
ਆ ਲੈ।
ਨਵੇਂ ਲੈ ਕੇ ਆਇਆ ਕੱਲ ਚਾਚੇ ਨੇ ਲੈ ਕੇ ਦਿੱਤੇ ਇੱਕ ਟੀ-ਸ਼ਰਟ ਪੈਂਟ ਜੀਨ
ਆ ਲੈ ਇੱਥੇ ਪੈਸੇ ਖਰਚੀ ਜਾਂਦਾ ਈ ਉਹ ਪੰਪਲ ਤੇ ਮੈਨੂੰ ਨਹੀਂ ਉਹ ਲੈ ਕੇ ਦਿੰਦਾ ਕੁਛ।
ਕਿਹਨੂੰ ਲੈ ਕੇ ਦਿੱਤੇ?
ਖਰਚਣੇ ਨੇ ਮੈਨੂੰ
ਇਹਨੂੰ ਇਹਨੂੰ ਆਹੋ ਆ ਲੈ।
ਤੈਨੂੰ ਮੈਨੂੰ ਨਹੀਂ ਪਤਾ ਕਿੱਥੇ ਆ ਮੈਨੂੰ ਨਹੀਂ ਪਤਾ।
ਤੈਨੂੰ ਹੁਣ ਕਿੱਥੇ ਪਤਾ ਹੋਣਾ?
ਉਹ ਲਿਫਾਫਾ ਇੱਕ ਪਿਆ ਉਹ ਉਹ ਲਿਫਾਫੇ ਤਾਂ ਨਹੀਂ ਉਹ ਕੀ
ਤੂੰ ਜੈਲਸ ਕਰਨੀ ਮੈਂ ਤੋਂ ਪੋਤੇ ਤੋਂ
ਕਹਿੰਦਾ ਤੂੰ ਸੜਦੀ ਆ ਬੀਬੀ।
ਲਿਫਾਫਾ ਹੈਂ?
ਕਹਿੰਦਾ ਤੂੰ ਸੜਦੀ ਆ ਮੇਰੇ ਤੋਂ।
ਨਹੀਂ ਨਹੀਂ ਮੈਂ ਕਾਹਨੂੰ ਸੜਨਾ ਪੁੱਤ? ਮੈਂ ਕਾਹਨੂੰ ਮੈਂ ਨਹੀਂ ਸੜਦੀ ਕਿਸੇ ਤੋਂ ਵੀ।
ਕਿਤੇ ਤੇਰੇ ਪੋਤੇ ਦੀ ਟੋਰ ਨਾ ਨਿਕਲੇ ਮਾਸਾ। ਵਿਆਹ ਦੇਖਣਾ ਨਾ ਮੇਰਾ। ਤੇ ਫੇਰ ਪੈਨਸ਼ਨ ਜਦੋਂ ਆਉਂਦੀ ਚੜੇ ਮਹੀਨੇ ਇੱਕ ਟੀ-ਸ਼ਰਟ ਲੈ ਦਾਂਗਾ
ਤੇ ਹੋਰ ਦੇਖਣਾ ਦੇਖੋ ਵਿਆਹ ਕਰਾਏਗਾ ਤਾਂ ਦੇਖਾਂਗੇ ਵਿਆਹ ਤਾਂ ਕਰਾਉਂਦਾ ਨਹੀਂ ਤੂੰ ਵਿਆਹ ਤਾਂ ਤੂੰ ਕਰਾਉਂਦਾ ਹੀ ਨਹੀਂ।
ਬੀਬੀ ਦਾ ਹੋਏਗਾ ਵਿਆਹ ਮੈਨੂੰ ਤਾਂ ਨਹੀਂ ਲੱਗਦਾ।
ਕੱਲ ਹੀ ਕਰਾ ਲਈਏ ਹੁਣੇ ਗੱਲ ਚ ਬਿਪਤਾ ਪਾ ਲਈਏ ਨਾ ਲੇਖਾਂ ਮੁੜ ਕੇ ਹੁਣ ਫੇਰ ਥੱਲੇ ਲੱਗ ਲੱਗ ਰਹਿ ਲਈਏ ਹੁਣ ਤੇ ਯਾਦ ਪੰਛੀ ਆ।
ਲੈ ਆ ਬੀਬੀ
ਇਹਨਾਂ ਨੂੰ ਜੇ ਜਿੰਦਰੇ ਲੱਗ ਜਾਏ ਤੇ ਬੀਬੀ ਤੈਨੂੰ ਪਤਾ ਕਿੱਦਾਂ ਬਿਸਤਰੇ ਵਿਛਾਉਂਦਾ ਜਦੋਂ ਕਰ ਲਈ ਚਾਚੀ ਆ ਜਾਂਦੀ ਐ,
ਹੂੰ ਹੂੰ
ਬੀ
ਚਾਦਰਾਂ ਸੈੱਟ।
ਆ ਆ
ਦੇ
ਬੀਬੀ ਜੱਟ
ਤੇ ਤੂੰ ਵੀ ਬਹੁਤੇ ਵਿਛਾਉਣੇ ਆ।
ਆਲੇ ਦੁਆਲੇ ਪੰਜ ਜਿੰਦੇ ਪੂਰੇ
ਹੈਂ?
ਤੂੰ ਵੀ ਵਿਛਾਉਣੇ ਆ।
ਆਲੇ ਦੁਆਲੇ ਪੰਜ ਜਿੰਦੇ
ਤੂੰ ਵੀ ਵਿਛਾਉਣੇ ਆ ਆ 11 ਵਜੇ ਉਤਰਿਆ ਤੂੰ।
ਆਲੇ ਦੁਆਲੇ ਕਿੱਥੇ ਆ ਲਫਾਫਾ ਹੈ ਨਹੀਂ
ਇਹਦਾ ਪਾਲ ਦਾ ਫਲ ਬਣਾ
ਚੱਲ ਮੈਂ ਚੱਲਾਂ ਫਿਰ
ਆਹ ਆ ਬੀਬੀ ਤੂੰ ਮੈਨੂੰ ਤਾਂ ਕਹਿੰਨੀ ਆ ਇਹਦਾ ਤੇ ਬਹੁਤਾ ਹੀ ਮਾੜਾ ਹਾਲ ਆ।
ਬੀਬੀ ਮੇਰਾ ਕੀ ਮਾੜਾ ਹਾਲ ਤੁਸੀਂ
ਕਹਿੰਦਾ 11 ਵਜੇ ਉਤਰਿਆ ਥੱਲੇ।
ਬੀਬੀ ਇਹ
ਮੈਂ ਤਾਂ
ਹੂੰ
ਹੂੰ। ਹਾਂ ਫੇਰ ਹੁਣ।
ਬੀਬੀ ਮੈਨੂੰ ਪੈਸੇ ਕਮਾਉਣ ਲਈ ਰੱਖਿਆ ਬਸ।
ਨਹੀਂ ਪਤਾ ਇਹਨਾਂ ਨੂੰ ਦਿੰਦਾ ਹੋਗਾ ਮੈਨੂੰ ਦਿੰਦਾ। ਨਾ ਮੈਨੂੰ ਦੇ ਨਹੀਂ ਮੈਂ ਮੈਨੂੰ
ਤੈਨੂੰ ਨਹੀਂ ਦਿੱਤੇ?
ਕਿਹੜੇ ਦਿੱਤੇ ਨੇ?
ਬੜੇ ਮੈਨੂੰ ਦੇ ਦਿੱਤੇ ਮੈਂ ਹਜ਼ਾਰ ਰੁਪਈਆ ਦੇ ਕੇ ਹਜ਼ਾਰ ਵਾਰ ਉਧਰ ਦਾ ਦੱਸ
500 ਤੈਨੂੰ ਉੱਪਰ ਫੜਾ ਕੇ ਆਇਆ ਹੋਰ ਤੂੰ ਕਿੱਥੇ ਜਾਣਾ
ਆ ਲੈ
ਨਹੀਂ ਹਜ਼ਾਰ ਹਜ਼ਾਰ ਵਾਰ ਦੱਸਿਆ ਇਹਨੂੰ ਉਦਣ ਦਾ ਵੀ ਭੇਜ
ਸੂਟ ਤੇਰੇ ਲਈ ਮੈਂ ਕੈਨੇਡਾ ਤੋਂ ਲੈ ਕੇ ਆਇਆ।
ਕੀ ਫਾਇਦਾ ਉਹ ਦਿੱਤੇ ਦਾ?
ਦਿੱਤੇ
500 ਰੁਪਿਆ ਕੀ ਹੁੰਦਾ ਤੇ 500 ਰੁਪਿਆ 500 ਰੁਪਿਆ ਹਜ਼ਾਰ ਕੀ ਹੁੰਦਾ ਬੀਬੀ ਉਹ ਦੇਣਾ ਤਾਂ 10 ਵੀਹ ਹਜ਼ਾਰ ਦੇ
ਚੱਲ ਠੀਕ ਆ ਠੀਕ ਆ ਫੇ ਉਹ ਵੀਡੀਓ ਚ ਉਹਨੇ ਪਾਤਾ 1000 ਰੁਪਈਆ ਤੇਰਾ ਠੀਕ ਆ ਫੇ
ਨਹੀਂ ਦੇਣਾ ਨਹੀਂ ਪੁੰਨ ਕਰਨਾ ਹੀ।
ਬੀਬੀ ਨੂੰ। ਪ-
ਤੇਰੀ ਭੈਣ ਨੂੰ ਆ 1.5 ਲੱਖ ਰੁਪਈਆ ਤੁਹਾਡੇ ਕਰਕੇ ਲਾਇਆ ਮੈਂ।
ਫੇਕ ਹੀ ਹੋ ਗਿਆ ਕਿਆ? ਬੀਬੀ ਕਾ ਫੇਕ ਹੀ ਹੋ ਗਿਆ?
ਆ ਤੇਰੇ ਕਰਕੇ ਲਾਇਆ ਵੀ ਤੂੰ ਜਾਂਦੀ ਜਾਂਦੀ ਦੇਖ ਲੈ ਕੁਛ।
ਹਾਂ ਬਸ ਠੀਕ ਹੈ ਵਧੀਆ ਬਹੁਤ ਵਧੀਆ ਕੀਤਾ ਇਹ ਤਾਂ ਬਹੁਤ ਚੰਗਾ ਕੀਤਾ।
ਆ ਮੇਰੀ ਬੀਬੀ ਨੇ ਨਹੀਂ ਜਾਣਾ ਕਿਤੇ ਵੀ। ਬੀਬੀ ਜਾ
ਤੇ ਹੁਣ ਹਜੇ ਵੀ ਪੈਸੇ ਦੇਈ ਜਾਵਾਂ ਤੈਨੂੰ।
ਦੇ ਲੈ।
ਆਵੇ
ਨਹੀਂ ਨਹੀਂ, ਦੇਣੇ ਨਹੀਂ ਪੁੰਨ ਕਰਨਾ।
ਆਹੋ।
ਹੈ
ਓਏ ਡਾਲਰ ਡਾਲਰ ਚਾਹੀਦਾ ਸਾਨੂੰ ਲਾ ਕੇ ਘਲਾਇਆ ਤੈਨੂੰ
ਆਹੋ ਗੱਲਾਂ
ਤੁਹਾਡੀ ਭੈਣ ਨੂੰ ਤੁਹਾਨੂੰ ਹਜੇ ਦਿੱਤਾ ਹੀ ਕੋਈ ਨਹੀਂ
ਡਾਲਰ ਵਾਲੀ ਗੱਲ 500 ਹਜ਼ਾਰ ਵਾਲੀ ਗੱਲ ਨਹੀਂ ਕਰਨੀ।
ਠੀਕ ਆ।
ਸਾਨੂੰ ਚਾਹੀਦਾ ਸਿਮਰ
ਠੀਕ ਆ
ਹਾਂ
ਵਰਗਾ ਤੁਹਾਨੂੰ ਪਤਾ ਤੇ ਲੱਗਦਾ ਕਿ ਕਿੱਦਾਂ ਦੇ ਕਮਾਈ ਤੇ ਕਿੱਦਾਂ ਦੇ ਲਾਈ ਦੇ।
ਹੁਣ ਕੀ ਕਹਿਣਾ ਤੂੰ?
ਕਹਿਣਾ ਕੀ ਆ ਇਹਨਾਂ ਦੇ ਦਿਮਾਗ ਜ਼ਿਆਦਾ ਬੀਬੀ ਖਰਾਬ ਹੋਏ ਆ ਇਹਨਾਂ ਦੇ। ਹੈਂ ਆਹੋ ਭੈਣ ਪੈ
ਆਹੋ ਦਿਮਾਗ ਖਰਾਬ ਹੋਏ ਇਹਨਾਂ ਦੇ। ਦਿਮਾਗ ਨਹੀਂ ਪੈਸੇ ਪੈਸੇ ਲੈ ਘੱਲਿਆ ਤੈਨੂੰ ਕਾਹਦੇ ਘੱਲਿਆ ਆਹੋ ਉਹੀ ਤਾਂ ਗੱਲ ਹੈ।
ਪੈਸੇ ਲਈ ਘੱਲਿਆ ਹੋਰ ਤੈਨੂੰ ਇੱਥੇ ਦੰਦ ਦੇਖਣ ਲਈ ਤੇਰੇ ਕੱਢ ਲਿਆ ਆ ਹੈਂ ਦੋਨੇ ਜਣ ਦੀ ਐਸ਼ਾਂ ਕਰਨੇ ਕੋਈ ਫੋਨ ਮਹਿੰਗੇ ਲੈਣ ਦੇ ਕੋਈ ਕੁਛ ਅਸੀਂ ਇਦਾਂ ਹੀ ਆ।
ਕਹਿੰਦੇ ਇਹ ਤਾਂ ਨਹੀਂ ਹਾਂ ਹਾਂ ਦੇਖ ਸਾਨੂੰ ਸਮਝਦੇ ਕੱਖ ਨਹੀਂ
ਸਾਨੂੰ ਸਾਲਾ ਸਮਝਦੇ ਸਾਨੂੰ ਸਾਲਾ ਦਾਲ ਰੋਟੀ ਰੱਖਿਆ ਕਰੇ।
ਹਾਂ ਹਾਂ ਦੇਖ ਲੈ ਹਾਂ ਏਦਾਂ ਨਹੀਂ ਚੱਲਣਾ ਭਾਊ।
ਐਦਾਂ ਨਹੀਂ ਕੰਮ ਚੱਲਣਾ ਹੈਗਾ। ਆ ਕਹ ਜਾਂ ਪੈਸੇ ਭੇਜੋ ਤੇ ਨਾ ਜਾਂ ਚਲੋ ਬਾਹਰ ਨੂੰ।
ਇਹ ਇਹ
ਮੰਮੀ ਨੂੰ ਅਕਲ ਦੇਣੀ ਬਸ ਮੈਨੂੰ ਹੋਰ ਮੰਮੀ ਨੂੰ ਅਕਲ ਦੇਣੀ ਆ।
ਇਹਦਾ ਦਿਮਾਗ ਅਕਲ ਤਾਂ ਬ- ਕਿੱਥੇ ਅਕਲ ਆ, ਬੋਲਦੀ ਕਿੱਦਾਂ ਤੇਰੇ ਨਾਲ?
ਅਕਲ ਹੈ ਉਹ ਅਕਲ ਤੋਂ ਬਗੈਰ ਆ ਉਹ। ਅਕਲ ਬਹੁਤ ਆ ਉਹਨੂੰ। ਹੋਊ ਫੇਰ ਬੋਲਦੀ ਤਾਂ ਤਾਂ ਕੀ ਹੈ ਬੋਲ ਲੈਣ ਦੇ ਕੋਈ ਗੱਲ ਨਹੀਂ
ਨਹੀਂ ਅ, ਨ- ਕਿਉਂ ਬੋਲ ਲੈਂਦੇ? ਮੈਨੂੰ ਨਹੀਂ ਇਹ ਚੰਗਾ ਲੱਗਦਾ। ਤੈਨੂੰ ਤੈਨੂੰ ਸਿੱਧੀ ਤਰ੍ਹਾਂ ਬੋਲੇ।
ਉਹ ਕੋਈ ਗੱਲ ਨਹੀਂ ਓਏ।
ਯਾਰ ਸਮਝਿਆ ਕਰ ਗੱਲ ਨੂੰ ਤਾਂ ਲੈ ਤੂੰ ਵੀ
ਉਹ ਤੂੰ ਕੰਮ ਕਰ ਜਾ ਕੇ ਉਧਰ ਜਾ ਤੂੰ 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 ਸਾਰੀ ਪਾਸੇ ਹੋ ਜਾਂਦਾ ਚੱਲ।
ਤੂੰ ਮੰਮੀ ਤੂੰ ਮੰਮੀ ਤੂੰ ਮੰਮੀ ਤੋਂ ਡਰ।
ਕੀ ਆ ਮੈਂ ਤੈਨੂੰ ਸਭ ਜਾਣਦੀ ਜਿੱਦਾਂ ਤੂੰ ਹੈਗਾ।
ਲੈ ਲੋ।
ਚਲਾਕ ਕਿੱਡਾ ਬਣਦਾ ਇਹ।
ਤੇ ਤੂੰ ਮੰਮੀ ਤੋਂ ਫਿਰ ਡਰਨ ਲੱਗ ਪਈ ਨਾ ਫਿਰ।
ਕਿਉਂ ਮੈਂ ਡਰਾਂ? ਮੈਂ ਨਹੀਂ ਡਰਦੀ ਡਰਦੀ ਕਿਸੇ ਤੋਂ ਕੰਮ ਤੋਂ
ਡ- ਡਰਦੀ ਤਾਂ ਹੀ ਕਹਿ ਨਹੀਂ ਇਹਨੂੰ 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 ਸੂਤ ਕਰ ਇਹਨੂੰ।
ਮੈਂ ਮੇਰੀ ਗੱਲ ਸੁਣ ਡਰਦੀ ਜੇ ਮੈਂ ਲੜਾਈ ਤੋਂ ਡਰਦੀ ਮੈਂ ਲੜਾਈ ਨਹੀਂ ਜ਼ਿਆਦਾ ਕਰ
ਆ ਫਿਰ ਲੜਦੀ ਆ ਨਾ ਤੇਰੇ ਨਾਲ ਇਹ ਕਹਿ ਦੇ ਲੜਦੀ ਆ।
ਲੜ ਲੈਣ ਦੇ। ਲੜਦੀ ਤਾਂ ਲੜ ਲੈ
ਤੇ ਤੂੰ ਵੀ ਅੱਗਿਓਂ ਆਹ ਕਦ ਲਈ ਰੱਖੀ ਆ ਆਹ ਕਦ ਲਈ ਰੱਖੀ ਆ ਇਹਨੂੰ ਇਹਦੇ ਨਾਲ ਕਰਿਆ।
ਮੈਂ ਇਹਦੇ ਇਹ- ਇਹਦੇ ਨਾਲ ਕੋਈ ਲੜਨਾ ਮੇਰੀ ਜ਼ਬਾਨ ਹੈ ਨਹੀਂ ਮੇਰਾ ਮੂੰਹ ਦੰਦ ਹੈ ਨਹੀਂ।
ਜ ਤੇ ਮਾਰ ਘਸੁੰਨ ਇੱਕ ਦਿਨ ਮੂੰਹ ਤੇ ਭੈਣ ਚ ਤੈਨੂੰ ਕਿੱਦਾਂ ਕਦਨ ਦੀ ਤੇਰੀਆਂ ਧੀਆਂ ਤੇਰੀਆਂ ਧੀਆਂ।
ਨਹੀਂ ਕਸੁੰਨ ਨਹੀਂ ਮੈਂ ਮਾਰਦੀ ਆਹ ਦੇ ਆਹ ਦੇਖ ਲੈ ਇਹਨੇ ਇਹ ਇਹਨੂੰ ਇਹਨੂੰ ਪੁੱਛੇ ਤੇਰੀਆਂ ਨਹੀਂ ਕੋਈ ਲੱਗਦੀਆਂ?
ਨਹੀਂ ਇਹ ਤ- ਭੂਆ ਵਾਲੋਂ ਜਦੋਂ ਕਹਿੰਦੀ ਨਾ ਫੇਰ ਮੈਨੂੰ ਦੁੱਖ ਲੱਗਦਾ। ਆਹੋ ਫੇਰ ਜਦੋਂ ਭੂ ਆਹੋ ਜਦੋਂ ਭੂਆ ਵਾਲੋਂ ਕਹਿੰਦੀ ਫੇਰ ਮੈਨੂੰ ਬੜਾ ਦੁੱਖ ਲੱਗਦਾ ਯਾਰ ਮੇਰੀ ਬੀਬੀ ਨੂੰ ਇਦਾਂ ਗੱਲਾਂ ਸੁਣਾਉਣੀਆਂ ਮੇਰੇ ਤੋਂ ਨਹੀਂ ਜਰੀਆਂ ਜਾਂਦੀਆਂ।
ਹੂੰ ਤੇਰੇ ਤੇਰੇ ਬੰਦੇ ਦੀਆਂ ਭੈਣਾਂ। ਹੂੰ ਦੱਸ ਆਹ ਦੇਖ ਲੈ। ਕੋਈ ਗੱਲ ਨਹੀਂ ਕੋਈ ਨਹੀਂ ਨਹੀਂ ਫੇਰ ਵੀ ਉਹ ਠੀਕ ਆ।
ਆਹ ਮੈਂ ਹੀ ਮਾੜਾ ਫੇਰ।
ਨਹੀਂ ਨਹੀਂ ਮਾੜਾ ਤਾਂ ਨਹੀਂ ਮਾੜੇ ਸਾਰੇ ਨਹੀਂ।
ਹਾਂ। ਇੱਕ ਦੋ ਹੀ ਮਾੜੇ ਆ ਮੰਮੀ ਮਾੜੀ ਆ ਜਾਂ।
ਸਾਰੇ ਠੀਕ ਆ ਨਹੀਂ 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 ਸਾਰੇ ਠੀਕ ਆ। ਮਾੜੇ ਹਾਂ
ਕੱਲ ਰਾਤੀ ਡੈਡੀ ਕਿੰਨੂੰ ਤਲ ਕੱਲ ਡੈਡੀ ਨਹੀਂ ਕਹਿੰਦੇ ਤੇ ਤੂੰ ਚੁਗਲੀਆਂ ਕਰਦੀ ਆ ਕੋਠੇ ਤੇ ਬਹਿ ਕੇ ਕਿਹਾ ਕਿ ਨਹੀਂ ਕਿਹਾ ਦੱਸ ਕਿਹਾ ਨਾ?
ਉਹ ਜਾਣ ਕੇ ਕਹਿੰਦਾ।
ਜਾਣ ਕੇ ਦੇਖਿਆ ਹੁਣ ਆਪਣੇ ਪੁੱਤ ਦਾ ਜਾਣ ਕੇ।
ਜਾਣ ਕੇ ਕਹਿੰਦਾ ਮੈਂ ਚੁਗਲੀ ਨਹੀਂ ਕਦੀ ਪੁੱਤ ਕਿਸੇ ਦੀ ਕੀਤੀ
ਆ ਤਾਂ ਫਿਰ ਤੇਰੇ ਪੁੱਤ ਨੇ ਕਿਹਾ ਤੈਨੂੰ? ਕਿਹਾ ਕਿ ਨਹੀਂ?
ਪੁੱਤ ਕਹਿੰਦਾ ਰਹੇ ਉਹਨਾਂ ਦਾ ਮੈਨੂੰ ਕੀ
ਆਹ, ਪੁੱਤ ਦਾ ਵੀ ਪੁੱਤ ਦਾ ਵੀ ਦਿਮਾਗ ਖਰਾਬ ਹੋ ਗਿਆ ਪੁੱਤ ਵੀ ਆਪਣੀ ਘਰ ਵਾਲੀ ਪਿੱਛੇ ਲੱਗਦਾ ਹੁਣ।
ਆਹੋ ਰਜਾਈ ਚੋਂ ਨਿਕਲਦਾ ਨਹੀਂ ਸਾਰੀ ਦਿਹਾੜੀ।
ਹਾਂ, ਸਾਰੀ ਦਿਹਾੜੀ ਇਹ ਦੋਨੇ ਜਣੇ ਰਜਾਈ 'ਚ ਬਹਿ ਕੇ ਨਾ ਤੇਰੇ ਵੱਲੋਂ ਭੜਕਾਉਂਦੇ ਰਹਿੰਦੇ ਇੱਕ ਦੂਜੇ ਨੂੰ।
ਹਾਂ ਆਹੋ ਇਹ ਕੋਈ ਗੱਲ ਨਹੀਂ ਤਾਂ ਕੀ
ਤਾਂ ਹੀ ਤੈਨੂੰ ਬੋਲ ਹਾਂ, ਕੋਈ ਕਿਉਂ ਨਹੀਂ ਗੱਲ ਬੀਬੀ ਮੈਂ ਘਰ 'ਚ ਇਦਾਂ ਨਹੀਂ ਰਹਿਣ ਦੇਣਾ। ਤੇਰੀ ਘਰ ਦੇ ਵਿੱਚ ਸਾਲੀ ਬਦਮਾਸ਼ੀ ਹੋਣੀ ਚਾਹੀਦੀ ਪੂਰੀ ਲਾਇਸੈਂਸ ਬਣਾ ਕੇ ਦੇਣਾ ਤੈਨੂੰ ਰਿਵਾਲਵਰ ਦਾ।
ਕੋਈ ਗੱਲ ਆਹੋ ਬਣਾ।
ਬੀਬੀ ਕਦੀ ਕਹਿੰਦਾ ਇਹ ਵੀ ਤੇਰੀ ਬਦਮਾਸ਼ੀ ਤੈਨੂੰ ਮੈਂ ਬੋਲਣ ਨਹੀਂ ਦੇਣਾ ਘਰ 'ਚ ਤੇ ਹੁਣ ਕਹਿੰਦਾ ਤੇਰੀ ਬਦਮਾਸ਼ੀ ਕੀ ਚੱਕਰ ਹੈ ਸਵੇਰੇ ਕਹਿੰਦਾ ਤੈਨੂੰ ਬੋਲਣ ਨਹੀਂ ਬੋਲਣਾ ਨਹੀਂ ਮੇਰੇ ਅੱਗੇ ਅੱਖਾਂ ਨਹੀਂ ਪਾਉਣੀਆਂ ਮੇਰੇ ਆਹੋ
ਹਾਂ ਇਹ ਕਹਿ ਮੈਨੂੰ ਕਹਿੰਦਾ ਸੀ? ਆਹੋ ਇਹਦਾ ਇਹ ਤੈਨੂੰ ਦੱਸਿਆ ਨਾਰਦ ਮੁਨੀ ਇਹ ਦਵਲੇ ਹੋ ਜਾਂਦਾ। ਇਹ ਦਬੱਲੇ ਹੋ ਜਾਂਦਾ ਇਹ ਇਹ
ਬੀਬੀ ਜਿਹੜਾ ਉਹ
ਬੀਬੀ ਦੇ
ਫੇਰ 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 ਵੀ ਨਾ ਆਹੋ ਹੋਈ ਫੇਰ ਫੇਰ ਵੀ ਜੋ ਇਹਦੀ ਮਾਂ ਆ ਮੈਂ ਥੋੜਾ ਬਣ ਜਾਣਾ
ਨਾਰਾਇਣ ਨਾਰਾਇਣ ਕਰਦਾ ਹੁੰਦਾ। ਹੈਂ? ਉਹੀ ਨਾ। ਮਾਂ ਹਾਂ ਮੇਰੇ ਲਈ ਬੀਬੀ
ਨਾ ਬੀਬੀ
ਹੈ
ਬੀਬੀ ਜੋ ਤੂੰ ਮੇਰੀ ਜਾਨ
ਇਹ ਗੱਲ ਤੂੰ ਗਲਤ ਕਹਿਤੀ ਆ। ਜੋ
ਆ ਆ ਮੇਰੀ ਮਾਂ
ਦੇਖ ਦੇਖ ਮੈਂ ਤੇਰੇ ਲਈ ਆਇਆ ਸਪੈਸ਼ਲ ਮੈਂ ਆਉਣਾ ਨਹੀਂ ਹਜੇ
ਓਏ। ਆਇਆ ਤੂੰ ਤੇਰੇ ਲਈ ਇੱਥੇ।
ਤੇ ਪੁੱਤ ਆਉਣਾ ਹੀ ਸੀਗਾ ਫੇਰ ਹੁਣ
ਹਟ ਗਿਆ ਮੀਂਹ।
ਨਹੀਂ ਦੇਖ ਮੈਂ ਤੇਰੇ ਲਈ ਆਇਆ ਮੈਂ ਨਹੀਂ ਆਉਣਾ ਹਜੇ ਸੱਚੀ
ਮੀਂਹ ਹਟ ਗਿਆ ਹੁਣ।
ਅੱਛਾ ਅੱਛਾ
ਮੁੜ ਕੇ ਨਾ
ਤੈਨੂੰ ਪਤਾ ਹੀ ਆ
ਹਮ,
ਮੁੜ ਕੇ ਨਾ।
ਮੈਂ ਕਿਹਾ ਮੈਂ ਬੀਬੀ ਲਈ ਜਾਣਾ ਹਾਂ
ਆਹੋ ਮੇਰੇ ਮੈਂ ਵੀ ਬੜੀ ਤਰਸੀ ਸੀ, ਮੈਂ ਵੀ ਬਹੁਤ ਤਰਸੀ ਤਾਂ ਹੁਣ ਤੂੰ ਮੈਨੂੰ ਦੇਖ ਲੈ ਕਦੀ ਮੈਨੂੰ ਕੁਛ ਕਹਿੰਦਾ
ਬੀਬੀ ਬੀਬੀ ਦੇ ਇਹਨਾਂ ਤੋਂ ਤੂੰ ਨਹੀਂ ਤੂੰ ਡਰਨਾ ਮੇਰੇ ਤੋਂ ਡਰ ਕੇ ਰਹਿਣਾ ਘਰ 'ਚ ਮੇਰਾ ਇਹ
ਬਸ ਹੁਣੇ ਕਹਿੰਦਾ ਸੀ ਤੂੰ ਬਦਮਾਸ਼ੀ ਚਾਹੀਦੀ
ਮੈਂ ਕਿਹਾ ਡਰਨਾ ਨੀ ਗਾ ਮੈਂ ਡਰਨ ਵਾਲੀ ਗੱਲ ਨਹੀਂ ਮੇਰੇ ਨਾਲ ਕਰਨੀ ਕੋਈ।
ਬੀਬੀ ਉਹਨਾਂ ਦੀ ਨਹੀਂ ਮੈਂ ਗੱਲ ਕਰਦਾ ਮੇਰੇ ਤੋਂ ਤੈਨੂੰ
ਜੋਤੀ ਬੜੀ ਫਿਰੂਗੀ
ਮੈਂ ਨਹੀਂ ਡਰਦੀ ਮੈਂ ਡਰਦੀ ਡੁਰਦੀ ਹੈ ਨਹੀਂ।
ਡਰਨਾ ਹੀ ਪੈਣਾ।
ਆ ਲਓ ਦੇਵਾ ਜੀ।
ਬੀਬੀ ਆ ਕੈਮਰੇ ਵਿੱਚ ਸਾਹਮਣੇ ਰੋਟੀ ਲੈ ਕੇ ਆਉਂਦੀ ਜਾਣ ਕੇ
ਆ ਲਓ ਉਹ ਭਰਾਵਾ ਸਵੇਰ ਦੀ
ਇਹ ਜੋਤੀ
ਕਿ ਲੋਕੀ ਦੇਖਣ।
ਹੁਣ ਕਾਹਦੀ ਨਹੀਂ ਇਹ ਦੱਸ ਕੇ ਥੋੜੀ ਖਵਾਣੀ ਰੋਟੀ ਤੇ ਦੇਣੀ ਆ
ਬੜੀ ਫਿਰੂਗੀ ਦੋਨਾਂ ਨੂੰ ਕਹਿੰਦੇ ਇਹ ਜੋਤੀ ਬੜੀ
ਮੈਨੂੰ
ਆ ਠੰਡੀ ਹੋ ਜਾਣੀ ਫਿਰ ਫੜ ਲਓ।
ਫਿਰੂਗੀ ਹੈ।
ਮੈਨੂੰ।
ਚਲੋ ਦੇਵਾ ਜੀ ਰੋਟੀ ਖਾ ਲਓ।
ਖਾ ਖਾ ਲੈਂਦੇ ਪੁੱਤ ਉਹ ਰੋਟੀ ਖਾ ਲੈਂਦੇ ਪਹਿਲਾਂ।
ਕਹੇ ਯੁੱਤੀ ਉਹ ਫਿਰੂਗੀ ਕਹੇ ਯੁੱਤੀ ਉਹ ਫਿਰੂਗੀ।
ਹੈਂ? ਆਹੋ ਜੁੱਤੀ ਤਾਂ ਫਿਰਨੀ ਆ ਫੇਰ।
ਰੋਟੀ ਖਾ ਲੈ ਗੱਲਾਂ ਨਾ ਕਰ ਬਹੁਤੀਆਂ।
ਸਾਗ ਨਹੀਂ ਲਿਆਂਦਾ ਹੁਣ ਮੈਂ ਚਣਿਆਂ ਦੀ ਸਬਜ਼ੀ ਆ।
ਨਹੀਂ ਨਹੀਂ ਸਾਗ ਸਾਗ ਨਹੀਂ ਲੈਣਾ ਹੁਣ ਨਹੀਂ ਸਾਗ ਲੈਣਾ
ਇਹਨੂੰ ਸਾਗ ਦੇਣਾ ਇਹਦਾ ਕੰਮ ਖਰਾਬ ਨਾ ਸਾਗ ਨਹੀਂ ਦੇਣਾ ਇਹਨੂੰ।
ਕੋਈ
ਹੈਗਾ।
ਦਿਲ ਤੇ ਇਹਦਾ
ਚਾਰ
ਆ ਰਾਤੀ ਖਰੇ ਉਹਨੇ ਲੂਣ ਜ਼ਿਆਦਾ ਪਾਤਾ ਲੂਣ
ਕਰਨ ਦਿਆ ਹੋਣਾ।
ਲੂਣ ਜ਼ਿਆਦਾ ਹੀ ਬੀਬੀ
ਹੀ ਸੁੱਧਾ ਹੈਗਾ।
ਤੈਨੂੰ ਕਦੀ ਜ਼ਿੰਦਗੀ 'ਚ ਬੀਬੀ ਸਵਾਦ ਲੱਗੀ ਚੀਜ਼?
ਆਹੋ ਨਹੀਂ ਲੂਣ ਜ਼ਿਆਦਾ ਹੀ ਸੱਚੀ ਉਹ ਜ਼ਿਆਦਾ ਹੀ ਭਰਾਵਾ ਗੱਲ
ਨਹੀਂ ਲੂਣ ਜ਼ਿਆਦਾ ਹੀ ਰਾਤੀ।
ਅੱਜ ਤੱਕ ਨਹੀਂ ਤੈਨੂੰ ਚੰਗੀ ਲੱਗੀ ਚੀਜ਼ ਕਦੀ।
ਹਾਂ?
ਤੈਨੂੰ ਕਦੇ ਜ਼ਿੰਦਗੀ 'ਚ ਚੀਜ਼ ਨਹੀਂ ਚੰਗੀ ਲੱਗੀ।
ਮੈਨੂੰ ਚੰਗੀ ਲੱਗਦੀ ਲੱਗਦੀ ਕਿਉਂ ਨਹੀਂ?
ਹੁਣ ਮੈਂ ਨਹੀਂ ਬਣਾਉਂਦੀ ਹੁਣ ਰੋਟੀ ਮੈਂ ਨਹੀਂ ਬਣਾਉਂਦੀ ਮੈਨੂੰ ਨਾ ਹੁਣ ਬਦਨਾਮ ਕਰਿਆ ਕਰੋ।
ਮੇਰੇ ਮਾਂ ਦੇ ਹੱਥ ਦੀ ਚੀਜ਼ ਤੈਨੂੰ ਕਦੀ ਸਵਾਦ ਲੱਗ ਹੀ ਨਹੀਂ ਸਕਦੀ ਬੀਬੀ।
ਜੇ ਰੇਖਾ ਦੇ ਕਹਿ ਤਾਂ ਫੇਰ ਕਹਿਣਾ ਠੀਕ ਆ।
ਰੇਖਾ ਨੇ ਬਣਾਈ ਸੀ ਬੀਬੀ
ਅਜੇ ਵੀ ਤੇਜ਼ ਹੈ ਤੁਹਾਨੂੰ ਲੂਣ।
ਹੁਣ ਹੁਣ ਕੀ ਕਰੂੰਗੇ ਹੁਣ ਕੀ ਕਰੂੰਗੇ?
ਹੱਲ ਕਰ ਗੱਲ।
ਇਹ ਚੋਂ ਤੇਜ਼ ਆ।
ਨਖ ਇਹਦਾ ਨਖਰਾ ਨਹੀਂ ਮੁੱਕ ਸਕਦਾ ਸਾਡੀ।
ਨਹੀਂ ਸੱਚੀ ਤੇਜ਼ ਸੀ।